ਅੱਜ ਤੁਹਾਨੂੰ ਰੂਬਰੂ ਕਰਵਾਵਾਂਗੇ ਹੈਂਡਬਾਲ ਦੇ ਇੰਟਰਨੈਸ਼ਨਲ ਖਿਡਾਰੀ ਪਰਮਜੀਤ ਕੌਰ ਦੇ ਨਾਲ। ਤੁਸੀਂ ਤਸਵੀਰਾਂ ਵਿੱਚ ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿ ਇਹਨਾਂ ਵੱਲੋਂ ਜੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਵੱਲੋਂ ਮੈਡਲ ਜਿੱਤੇ ਗਏ ਹਨ, ਜਿਸ ਵਿੱਚ ਸਿਲਵਰ, ਗੋਲਡਨ ਅਤੇ ਇੱਕ ਟਰੋਫੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਟਰੋਫੀ ਹੈ ਜੋ ਇਹਨਾਂ ਨੂੰ ਇਹਨਾਂ ਦੀ ਕਾਬਲੀਅਤ ਦੇ ਕਰਕੇ ਮਿਲੀ ਹੈ ਅਤੇ ਅਜਿਹਾ ਹੀ ਅਨੇਕਾਂ ਮੈਡਲ ਅਤੇ ਅਨੇਕਾਂ ਟਰੋਫੀਆਂ ਇਹ ਜਿੱਤ ਚੁੱਕੇ ਹਨ। ਅਤੇ ਹੁਣ ਇਹ ਉਸ ਤੋਂ ਬਾਅਦ ਗੇਮ ਕਰਨ ਤੋਂ ਬਾਅਦ ਇਹ ਨੌਕਰੀ ਲੱਗੇ ਅਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਗੇਮ ਨਹੀਂ ਛੱਡੀ ਤੇ ਬੱਚਿਆਂ ਨੂੰ ਵੀ ਗੇਮ ਕਰਾਉਂਦੇ ਰਹੇ ਤੇ ਇਹਨਾਂ ਦੇ ਜੋ ਟ੍ਰੇਨਡ ਕੀਤੇ ਹੋਏ ਬੱਚੇ ਨੇ ਉਹ ਵੀ ਬਹੁਤ ਮਤਲਬ ਉੱਚੀਆਂ ਉੱਚੀਆਂ ਪੋਜੀਸ਼ਨਾਂ ਤੇ ਗਏ ਅਤੇ ਉਹ ਮੈਡਲ ਉਹਨਾਂ ਨੇ ਵੀ ਹਾਸਲ ਕੀਤੇ। ਸਾਡੇ ਨਾਲ ਮੈਡਮ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੱਥੋਂ ਸ਼ੁਰੂਆਤ ਹੋਈ ਆਪਣੀ ਗੇਮ ਦੀ? ਕਿਉਂਕਿ ਆਪਾਂ ਦੇਖਦੇ ਹਾਂ ਅਕਸਰ ਕਿ ਆਪਣੇ ਜੋ ਉਦੋਂ ਉਸ ਟਾਈਮ ਦਾ ਵੀ ਸਮਾਂ ਸੀਗਾ ਤਾਂ ਲੜਕੀਆਂ ਨੂੰ ਇੰਨੀ ਖੁੱਲ੍ਹ ਨਹੀਂ ਹੁੰਦੀ ਸੀਗੀ, ਤਾਂ ਕਿਤੋਂ ਪਰਿਵਾਰ ਦੀ ਸਪੋਰਟ ਕਿਸ ਤਰ੍ਹਾਂ ਰਹੀ ਤੇ ਗੇਮ ਕਿਵੇਂ ਸ਼ੁਰੂ ਹੋਈ ਆਪਣੀ?
ਮੇਰੀ ਜਿਹੜੀ ਪਹਿਲਾਂ ਤਾਂ ਡੇਟ ਆਫ ਬਰਥ ਆ ਜੀ, ਉਹ ਚੁਹੱਤਰ ਦਾ ਬਰਥ ਆ ਮੇਰਾ ਤੇ ਮੈਂ ਇਕਵੰਜਾ ਸਾਲ ਦੀ ਹੋ ਚੁੱਕੀ ਆਂਗੀ। ਤੇ ਮੇਰੇ ਘਰ ਦੇ ਵਿੱਚੋਂ ਹੀ ਮੈਨੂੰ ਸਪੋਰਟਸ ਦੀ ਜਿਹੜੀ ਸੀਗੀ ਗੁੜਤੀ ਮਿਲੀ। ਮੇਰੇ ਫਾਦਰ ਸਾਹਿਬ ਜਿਹੜੇ ਸੀ ਉਹ ਕਬੱਡੀ ਪਲੇਅਰ ਸੀਗੇ ਤੇ ਪਾਪਾ ਹੋਰੀ ਸੱਤ ਭਰਾ ਸੀ, ਸੱਤੇ ਕਬੱਡੀ ਖੇਡਦੇ ਸੀ। ਇੱਕ ਪਿੰਡ ਦੀ ਸੱਤਾਂ ਦੀ ਉਹੀ ਜਿਹੜੀ ਟੀਮ ਜਿਹੜੀ ਉਸ ਟਾਈਮ ਬਣਦੀ ਸੀ ਉਹਨਾਂ ਦੀ। ਤੇ ਉਸ ਤੋਂ ਬਾਅਦ ਮੇਰੇ ਨਾਨਾ ਜੀ ਨੂੰ ਵੀ ਬੜਾ ਸ਼ੌਕ ਸੀ ਕਿ ਮੇਰੀ ਦੋਹਤੀ ਖੇਡੇ। ਤੇ ਇਸ ਤਰ੍ਹਾਂ ਜਿਹੜਾ ਸੀ ਮੈਨੂੰ ਛੋਟੀ ਹੁੰਦੀ ਨੂੰ ਇੱਕ ਸਾਡੇ ਜੈਪਾਲ ਆਪਣੇ ਅਰਜੁਨਾ ਅਵਾਰਡੀ ਹੈਗੇ ਆ ਤੇ ਉਹ ਬਾਕਸਿੰਗ ਦੇ ਸੀਗੇ, ਤੇ ਉਹਨਾਂ ਵੀ ਜਦੋਂ ਗਰਾਊਂਡ 'ਚ ਜਾਂਦੇ ਤਾਂ ਘਰੋਂ ਮੈਨੂੰ ਗੋਦੀ ਚੱਕ ਕੇ ਲੈ ਜਾਂਦੇ, ਤਾਂ ਉਹਨਾਂ ਨਾਲ ਵੀ ਗਰਾਊਂਡ ਦੇ ਵਿੱਚ ਭੱਜੀ ਨੱਠੀ ਫਿਰਦੀ। ਤਾਂ ਜਦੋਂ ਉਹਨਾਂ ਦੇ ਨਾਲ ਭੱਜੀ ਨੱਠੀ ਫਿਰਦੀ, ਉੱਥੋਂ ਵੀ ਮੈਨੂੰ ਜਿਹੜਾ ਸੀਗਾ ਗਰਾਊਂਡ ਦੇ ਵਿੱਚ ਆਉਣ ਦਾ ਮੌਕਾ ਮਿਲਿਆ।
ਤਾਂ ਮੈਮ, ਤੁਹਾਡਾ ਤਾਂ ਪਿਛੋਕੜ ਹੀ ਖਿਡਾਰੀਆਂ ਦਾ ਸੀ ਨਾ?
ਬਿਲਕੁਲ ਜੀ।
ਲੇਕਿਨ ਅ, ਤੁਹਾਡੀ ਸ਼ੁਰੂਆਤ ਕਿਸ ਤਰ੍ਹਾਂ ਹੋਈ? ਪਹਿਲੀ ਵਾਰ ਜਦੋਂ ਤੁਸੀਂ ਮੈਡਲ ਜਿੱਤੇ ਹੋ ਤਾਂ ਕਿੱਥੇ ਜਿੱਤੇ, ਤਾਂ ਉਹ ਉਹ ਪਲ ਕਿਹੋ ਜਿਹਾ ਲੱਗਿਆ ਜੀ?
ਐਕਚੁਅਲੀ ਪਹਿਲਾਂ ਮੈਂ ਜਿਹੜੀ ਸ਼ੁਰੂਆਤ ਸੀਗੀ ਉਹ ਸੁਰਿੰਦਰ ਮੈਮ ਸੀਗੇ, ਲੁਧਿਆਣੇ ਤੋਂ ਡਿਪਾਰਟਮੈਂਟ ਦੇ ਕੋਚ ਸੀਗੇ ਤੇ ਹੁਣ ਤਾਂ ਉਹਨਾਂ ਦੀ ਰਿਟਾਇਰਮੈਂਟ ਹੋ ਚੁੱਕੀ ਆ। ਤੇ ਉਹਨਾਂ ਨੇ ਸਾਡੇ ਸਕੂਲ ਦੇ ਵਿੱਚ ਆਪਣਾ ਸੈਂਟਰ ਰੱਖਿਆ ਸੀ, ਉਹ ਲੁਧਿਆਣੇ ਤੋਂ ਡੇਲੀ ਆਉਂਦੇ ਸੀਗੇ। ਤੇ ਉਹ ਖੋ ਖੋ ਜਦੋਂ ਸ਼ੁਰੂ ਕੀਤੀ ਤਾਂ ਚਲੋ ਵੈਸੇ ਅਸੀਂ ਅੱਛੇ ਅੱਛੇ ਸੀ ਸਪੋਰਟਸ ਦੇ ਵਿੱਚ, ਤਾਂ ਉਹਨਾਂ ਨੇ ਜਾਂ ਤਾਂ ਲਾ ਲਓ ਕਿ ਖੂਨ ਦੇ ਵਿੱਚ ਹੀ ਸਪੋਰਟਸ ਸੀਗੀ, ਤੇ ਨਾਲ ਦੀ ਨਾਲ ਜਦੋਂ ਉਹਨਾਂ ਨੇ ਖੋ ਖੋ ਸ਼ੁਰੂ ਕੀਤੀ ਤੇ ਸਾਨੂੰ ਉਹਨਾਂ ਨੇ ਚੁਣ ਲਿਆ ਤੇ ਅਸੀਂ ਉਹਨਾਂ ਕੋਲ ਇੱਕ ਸਟੇਟ ਖੇਡੇ। ਉਦੋਂ ਪੇਂਡੂ ਖੇਡ ਮੇਲੇ ਹੁੰਦੇ ਹੁੰਦੇ ਸੀ, ਲੌਂਗੋਵਾਲ ਹੋਇਆ ਸੀ, ਤੇ ਉਹਦੇ ਵਿੱਚ ਫਸਟ ਸਟੇਟ ਦੇ ਵਿੱਚ ਮੇਰਾ ਖੋ ਖੋ 'ਚ ਪਹਿਲਾ ਗੋਲਡ ਮੈਡਲ ਸੀਗਾ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਗਲੀ ਜਿਹੜੀ ਗੇਮ ਸੀ ਮੇਰੀ ਚੇਂਜ ਹੋਈ ਚੇਂਜ ਹੋਈ ਸਾਡੇ ਸਕੂਲ ਦੇ ਵਿੱਚ ਡੀਪੀ ਦੀ ਪੋਸਟ ਸੀਗੀ ਜਦੋਂ ਮੈਂ ਸਰਕਾਰੀ ਸਕੂਲ 'ਚ ਆਈ, ਤੇ ਉਹਦੇ ਵਿੱਚ ਡੀਪੀ ਦੀ ਪੋਸਟ ਤੇ ਸਾਡੇ ਇੱਕ ਡੀਪੀ ਸਾਹਿਬ ਆਏ ਦਰਸ਼ਨ ਸਿੰਘ ਜੀ ਕੁੱਪ ਕਲਾਂ ਤੋਂ, ਤਾਂ ਉਹਨਾਂ ਨੇ ਹੈਂਡਬਾਲ ਸ਼ੁਰੂ ਕਰਤੀ। ਜਦੋਂ ਮੈਡਮ ਗੇਮ ਕਰਵਾ ਕੇ ਚਲੇ ਜਾਂਦੇ ਸੀ ਤਾਂ ਉਸ ਤੋਂ ਬਾਅਦ ਮੈਂ ਹੈਂਡਬਾਲ ਚੋਰੀਓਂ ਖੇਡਦੀ ਰਹਿੰਦੀ ਮੈਡਮ ਤੋਂ। ਜਦੋਂ ਮੈਂ ਚੋਰੀ ਚੋਰੀ ਮੈਡਮ ਤੋਂ ਖੇਡਦੀ ਤਾਂ ਪਹਿਲੇ ਸਾਲ ਹੀ ਅੱਠਵੀਂ ਕਲਾਸ ਦੇ ਵਿੱਚ ਮੈਂ ਸਬ ਜੂਨੀਅਰ ਨੈਸ਼ਨਲ ਜਿਹੜੀ ਉਹ ਖੇਲਣ ਗਈ।
ਤਾਂ ਜਦੋਂ ਤੁਸੀਂ ਖੇਲਣ ਗਏ ਹੋਵੋਗੇ, ਜਿੱਤ ਕੇ ਆਏ ਹੋ, ਮੈਡਲ ਮਿਲਿਆ, ਤਾਂ ਘਰ ਵਿੱਚ ਕਿਹੋ ਜਿਹਾ?
ਜਦੋਂ ਮੈਂ ਖੇਲ ਜਦੋਂ ਮੈਂ ਖੇਲਣ ਗਈ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤੇ ਇੱਕ ਇਹ ਵੀ ਹੋਈ ਉਸ ਟਾਈਮ, ਜਦੋਂ ਮੈਂ ਖੇਲਣ ਗਈ ਤਾਂ ਉੱਥੋਂ ਦੀ ਮੈਂ ਪਹਿਲੀ ਵਾਰ ਸਬ ਜੂਨੀਅਰ ਦੀ ਜਿਹੜੀ ਸੀਗੀ ਬੈਸਟ ਸਕੋਰਰ ਬਣੀ। ਮੈਂ ਨੰਗੇ ਪੈਰ ਖੇਡੀ ਸੀ ਪਹਿਲੀ ਵਾਰ, ਕਿਉਂਕਿ ਮੇਰੇ ਘਰ ਦੇ ਜਿਹੜੇ ਹਾਲਾਤ ਸੀ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਸੀਗੇ। ਮੇਰੇ ਘਰ ਦੇ ਹਾਲਾਤ ਜਿਹੜੇ ਸੀ ਉਹ ਨਾਰਮਲ ਸੀ ਬਿਲਕੁਲ, ਤੇ ਘਰ ਦੇ ਵਿੱਚ ਮੈਂ ਸਭ ਤੋਂ ਵੱਡੀ ਸੀਗੀ ਤੇ ਜੁਆਇੰਟ ਫੈਮਿਲੀ ਸੀ। ਮੇਰੇ ਮਾਸੀ ਜੀ, ਚਾਚਾ ਜੀ, ਮੰਮੀ ਹੋਰੀ ਤਿੰਨ ਭੈਣਾਂ ਸੀ, ਤਿੰਨੋਂ ਇੱਕ ਘਰ ਸੀ। ਮੰਮੀ ਹੋਰੀ ਦੋ ਭੈਣਾਂ ਇੱਕ ਘਰ 'ਚ ਇਕੱਠੀਆਂ ਰਹਿੰਦੀਆਂ ਸੀਗੀਆਂ ਤੇ ਪਾਪਾ ਜਿਹੜੇ ਸੀ ਉਹ ਚੱਕੀ ਦਾ ਕੰਮ ਕਰਦੇ ਸੀ। ਚਾਚਾ ਤੇ ਪਾਪਾ ਜਿਹੜੇ ਰੂੰ ਪਿੰਜਰੀ ਲੱਗੀ ਹੋਈ ਸੀ, ਜਿਵੇਂ ਕਪਾਹ ਵੇਲਣੀਆਂ ਲੱਗੀਆਂ ਹੋਈਆਂ ਸੀ, ਉਹਨਾਂ ਤੇ ਕੰਮ ਚੱਲਦਾ ਸੀ ਉਸ ਟਾਈਮ, ਤੇ ਬਾਰ-ਬਾਰ ਖੇਤਾਂ 'ਚ ਅਸੀਂ ਰਹਿੰਦੇ ਸੀਗੇ।
ਮੈਮ, ਘਰ ਦੇ ਹਾਲਾਤ ਕਿਵੇਂ ਸੀ ਉਸ ਤਰ੍ਹਾਂ ਉਸ ਉਸ
ਘਰ ਦੇ ਹਾਲਾਤ ਕੋਈ ਜ਼ਿਆਦਾ ਚੰਗੇ ਨਹੀਂ ਸੀਗੇ ਕਿ ਬਸ ਠੀਕ ਹੈ, ਗੁਜ਼ਾਰਾ ਹੋ ਰਿਹਾ ਸੀ, ਰੋਟੀ ਵਧੀਆ ਖਾ ਰਹੇ ਸੀ, ਬਸ ਇੰਨਾ ਕੁ ਸੀ।
ਤਾਂ ਘਰੋਂ ਸਭ ਨੂੰ ਵੱਧ ਸਪੋਰਟ ਕਿਹਦੀ ਰਹੀ?
ਫਾਦਰ ਸਾਹਿਬ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਹੀ।
ਕਿਉਂਕਿ ਮਾਂ ਤਾਂ ਕਹਿੰਦੀ ਹੈ ਕਿ ਭਾਈ ਬਗਾਨੇ ਘਰੇ ਜਾਣਾ, ਕੰਮ ਕਾਰ ਵੀ ਕਰਨਾ ਘਰ ਦਾ।
ਨਹੀਂ, ਮਾਂ ਮੇਰੇ ਬਿਲਕੁਲ ਅੰਗੂਠਾ ਸਾਹਿਬ ਸੀ, ਅਨਪੜ੍ਹ ਸੀਗੇ, ਮੇਰੇ ਮਦਰ ਨੂੰ ਇੰਨਾ ਨਹੀਂ ਸੀ ਪਤਾ, ਤੇ ਪਰ ਮੇਰੇ ਪਾਪਾ ਦੀ ਬਹੁਤ ਜ਼ਿਆਦਾ ਮੈਨੂੰ ਸਪੋਰਟ ਰਹੀ।
ਕਿੰਨਾ ਪੜ੍ਹੇ ਸੀ?
ਮੇਰੇ ਪਾਪਾ ਉਸ ਟਾਈਮ ਪਾਪਾ ਦੱਸਦੇ ਸੀਗੇ ਕਿ ਦਸਵੀਂ ਤੱਕ, ਦਸਵੀਂ ਮੇਰੇ ਕੋਲ ਅੱਠਵੀਂ ਦਾ ਸਰਟੀਫਿਕੇਟ ਉਹਨਾਂ ਦਾ ਹਜੇ ਵੀ ਪਿਆ, ਕਿ ਪੁੱਤ ਮੇਰੀ ਦਸਵੀਂ ਦੀ ਫੀਸ ਮੇਰੇ ਮਤਲਬ ਪਿਓ ਨੇ ਨਹੀਂ ਭਰੀ ਸੀ, ਕਿਸੇ ਮਾਸਟਰ ਨੇ ਕਹਿਤਾ ਕਿ ਫੀਸ ਨਾ ਭਰੀਂ, ਖਰਾਬ ਹੋ ਜੂ, ਇਹ ਤਾਂ ਪੜ੍ਹਨ 'ਚ ਠੀਕ ਠੀਕ ਹੀ ਆ। ਉਹ ਫੀਸ ਦਾਦਾ ਜੀ ਨੇ ਨਹੀਂ ਭਰੀ, ਪਰ ਪਾਪਾ ਤੋਂ ਜਿਹੜੇ ਨਲਾਇਕ ਸੀ ਉਹ ਹੈੱਡ ਮਾਸਟਰ ਬਣ ਕੇ ਰਿਟਾਇਰ ਹੋਏ, ਤੇ ਪਾਪਾ ਜੀ ਨੂੰ ਕਈ ਵਾਰ ਜਦੋਂ ਗੱਲਾਂ ਦੱਸਦੇ ਤਾਂ ਉਹਨਾਂ ਨੂੰ ਬੜਾ ਦੁੱਖ ਹੁੰਦਾ ਇਸ ਗੱਲ ਦਾ ਕਿ ਮੇਰੇ ਪਿਓ ਨੇ ਮੇਰੀ ਫੀਸ ਨਹੀਂ ਸੀ ਭਰੀ ਉਸ ਟਾਈਮ।
ਤਾਂ ਹੀ ਤੁਹਾਨੂੰ ਸਪੋਰਟ ਕੀਤੀ ਫਿਰ ਤੁਹਾਡੇ ਫਾਦਰ ਸਾਹਿਬ ਨੇ।
ਇਸੇ ਕਰਕੇ, ਹਾਂਜੀ, ਕਿਉਂਕਿ ਮੇਰੇ ਦਾਦੀ ਜੀ ਇੱਕ ਗੱਲ ਮੇਰੇ ਪਾਪਾ ਨੂੰ ਕਹਿੰਦੇ ਹੁੰਦੇ, ਉਹ ਤੂੰ ਜਿੰਨਾ ਮਰਜ਼ੀ ਪੜ੍ਹਾ ਲਾ ਕੁੜੀਆਂ ਨੂੰ, ਮੇਰਾ ਖੂਨ ਨਹੀਂ ਪੜ੍ਹਦਾ ਸਾਡਾ ਅੱਗੇ।
ਤਾਂ ਤੁਸੀਂ ਹਮ,
ਤੇ ਮੇਰੇ ਪਾਪਾ ਕਹਿੰਦੇ ਕੋਈ ਗੱਲ ਨਹੀਂ ਮਾਂ, ਤੈਨੂੰ ਮੈਂ ਪੜ੍ਹਾ ਕੇ ਦਿਖਾਊਂ। ਤਾਂ ਪਾਪਾ ਦੀ ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਹੀ।
ਤੁਹਾਡੀ ਪੜ੍ਹਾਈ ਲਿਖਾਈ ਕਿੰਨੀ ਹੈ?
ਮੇਰੀ ਬੀਏ, ਡੀਪੀਐਡ, ਐਮਪੀਐਡ।
ਤਾਂ ਮੈਮ, ਪੜ੍ਹਾਈ ਦੇ ਨਾਲ ਨਾਲ ਫਿਰ ਘਰ ਵੀ ਮੇਨਟੇਨ ਰੱਖਣਾ ਸੀ, ਘਰੇ ਵੀ ਅਹ, ਆਪਾਂ ਕਹਿ ਦਿੰਦੇ ਹਾਂ ਕਿ ਕੁੜੀਆਂ ਨੂੰ ਘਰੇ ਵੀ ਕੰਮ ਕਰਨਾ ਹੁੰਦਾ ਗਾ, ਮਾਂ ਵੱਲੋਂ ਵੀ ਕਿਹਾ ਜਾਂਦਾ ਕਿ ਭਾਈ ਘਰ ਘਰ ਦਾ ਕੰਮ ਕਰ ਵੀ ਸਿੱਖ, ਕਿਉਂਕਿ ਬਗਾਨੇ ਘਰੇ ਜਾਣਾ ਗਾ। ਪੜ੍ਹਾਈ ਨੂੰ ਵੀ ਕਿਸ ਤਰ੍ਹਾਂ ਫਿਰ ਮੇਨਟੇਨ ਰੱਖਿਆ ਨਾਲ ਦੇ ਨਾਲ ਗੇਮ ਵੀ ਕਰਦੇ ਰਹੇ?
ਟੈਂਥ ਤਾਂ ਮੇਰੇ ਬਿਲਕੁਲ ਸਾਹਮਣੇ ਸਕੂਲ ਸੀਗਾ, ਸਿਰਫ ਇੱਕ ਸੜਕ ਕ੍ਰਾਸ ਕਰਨੀ ਸੀ। ਅਕਬਰਪੁਰਾ ਸਕੂਲ ਤੋਂ ਮੈਂ ਟੈਂਥ ਕੀਤੀ, ਸਰਕਾਰੀ ਹਾਈ ਸਕੂਲ ਅਕਬਰਪੁਰਾ, ਉੱਥੋਂ ਮੈਂ ਟੈਂਥ ਕੀਤੀ ਸੀਗੀ। ਉਸ ਤੋਂ ਬਾਅਦ ਜਿਹੜਾ ਮੈਂ ਪਲੱਸ ਟੂ ਅਮਰਗੜ੍ਹ ਵਾਲੀਬਾਲ ਦਾ ਤੁਹਾਨੂੰ ਪਤਾ ਵੀ ਗੜ੍ਹ ਰਿਹਾ ਉਹ, ਉੱਥੇ ਸਰਦਾਰ ਮੈਂਗਲ ਸਿੰਘ ਹੋਰੀ ਸੀਗੇ, ਉਹਨਾਂ ਕੋਲੇ ਮੈਂ ਪਲੱਸ ਵਨ ਪਲੱਸ ਟੂ ਕੀਤੀ। ਤੇ ਉਸ ਤੋਂ ਬਾਅਦ ਜਿਹੜੀ ਬੀਏ ਸੀਗੀ, ਬੀਏ ਵਨ ਮੇਰੀ ਜਿਹੜੀ ਐਡਮਿਸ਼ਨ ਸੀਗੀ ਉਹ ਹੋਈ ਆਪਣੇ ਕਾਲਜ ਪਟਿਆਲੇ।
ਇਹ ਤੋਂ ਬਾਅਦ
ਬੀਏ ਵਨ ਚ ਮੇਰੀ ਉੱਥੇ ਐਡਮਿਸ਼ਨ ਹੋ ਗਈ, ਲੇਕਿਨ ਮੇਰੇ ਤੇ ਜ਼ਿਆਦਾ ਪ੍ਰੈਸ਼ਰ ਪੈਣ ਕਰਕੇ ਮੇਰੇ ਘਰਦਿਆਂ ਤੇ, ਤਾਂ ਮੈਨੂੰ ਇੱਥੋਂ ਕਿਸੇ ਨੇ ਕਿਹਾ ਕਿ ਨਵਾਂ ਸ਼ਹਿਰ ਐਡਮਿਸ਼ਨ ਲੈ ਲਾ। ਚਲੋ ਘਰ ਦੇ ਹਾਲਾਤ ਠੀਕ ਨਹੀਂ ਸੀ, ਮੈਂ ਨਵਾਂ ਸ਼ਹਿਰ ਚਲੀ ਗਈ ਵੀ ਮੇਰੀ ਫੀਸ ਮਾਫ ਹੋ ਰਹੀ ਆ, ਮੈਨੂੰ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ। ਮੈਂ ਨਵਾਂ ਸ਼ਹਿਰ ਕਰੀ ਨੂੰ ਚਲੀ ਗਈ। ਨਵਾਂ ਸ਼ਹਿਰ ਵਾਲੇ ਮੈਨੂੰ ਆ ਕੇ ਲੈ ਗਏ ਕਿਉਂਕਿ ਉੱਥੇ ਹੈਂਡਬਾਲ ਦੀ ਟੀਮ ਚੱਲ ਰਹੀ ਸੀਗੀ। ਜਦੋਂ ਨਵਾਂ ਸ਼ਹਿਰ ਵਾਲੇ ਮੈਨੂੰ ਆ ਕੇ ਲੈ ਗਏ ਤਾਂ ਮੇਰੇ ਸਰਟੀਫਿਕੇਟ ਸਾਰਾ ਕੁਝ ਮੇਰਾ ਉੱਥੇ ਜਮ੍ਹਾਂ ਹੋ ਚੁੱਕਿਆ ਸੀਗਾ। ਉੱਥੋਂ ਸਾਡੇ ਸੈਕਟਰੀ ਸੀਗੇ ਤੇਜਾ ਸਿੰਘ ਧਾਲੀਵਾਲ, ਅੱਜ ਕੱਲ੍ਹ ਬਾਸਕਟਬਾਲ ਦੇ ਹੈਗੇ ਆ ਉਹ, ਤੇ ਉਹਨਾਂ ਨੇ ਮੈਨੇ ਮੇਰੇ ਘਰ ਆ ਗਏ, ਮੇਰੇ ਘਰ ਆ ਕੇ ਕਹਿੰਦੇ ਕਿ ਕੁੜੀ ਅਸੀਂ ਪਾਲੀ, ਅਸੀਂ ਖੜਾਈ, ਅਸੀਂ ਇੱਥੇ ਤੱਕ ਲੈ ਕੇ ਗਏ ਤੇ ਤੁਸੀਂ ਨਵਾਂ ਸ਼ਹਿਰ ਕੁੜੀ ਤੋਰਤੀ ਤੇ ਕੁੜੀ ਸਾਨੂੰ ਚਾਹੀਦੀ ਆ। ਮੇਰੀ ਉੱਥੇ ਹਜੇ ਐਡਮਿਸ਼ਨ ਨਹੀਂ ਸੀ ਹੋਈ, ਉਹੀ ਸਰਟੀਫਿਕੇਟ ਚੱਕ ਕੇ ਚੁਕਾ ਕੇ ਮੇਰੀ ਉਹਨਾਂ ਨੇ ਐਡਮਿਸ਼ਨ, ਹਜੇ ਸਰਟੀਫਿਕੇਟ ਆਏ ਵੀ ਨਹੀਂ ਸੀ, ਪਹਿਲਾਂ ਹੀ ਉਹਨਾਂ ਨੇ ਮੇਰੀ ਗਵਰਨਮੈਂਟ ਕਾਲਜ ਲੁਧਿਆਣੇ ਐਡਮਿਸ਼ਨ ਕਰਾਤੀ, ਵੂਮਨ ਕਾਲਜ 'ਚ। ਉੱਥੇ ਮੈਨੂੰ ਬੜੀ ਸਹੂਲਤ ਮਿਲੀ ਕਿ ਮੇਰੇ ਜਿਹੜੇ ਕੱਪੜੇ ਸੀ ਧੋਬੀ ਫ੍ਰੀ 'ਚ ਦਿੰਦਾ ਸੀ ਮੈਨੂੰ ਧੋ ਕੇ, ਤੇ ਜਿਹੜੇ ਮੇਰੇ ਪਾਕਟ ਮਨੀ ਸੀ, ਇੱਕ ਮੈਡਮ ਸੀ ਉੱਥੇ ਸੋਸ਼ੀਓਲੋਜੀ ਦੇ, ਉਹਨਾਂ ਨੇ ਮੇਰਾ ਇੱਕ ਟੂਰਨਾਮੈਂਟ ਦੇਖਿਆ, ਉਹ ਮੈਨੂੰ ਹਰ ਮਹੀਨੇ ਪਾਕਟ ਮਨੀ ਹਜ਼ਾਰ ਰੁਪਇਆ ਦਿੰਦੇ ਸੀ, ਜਿਹਦੇ ਨਾਲ ਮੇਰਾ ਗੁਜ਼ਾਰਾ ਬਹੁਤ ਅੱਛਾ ਹੋ ਰਿਹਾ ਸੀਗਾ। ਇਸ ਤਰ੍ਹਾਂ ਮੈਂ ਬੀਏ ਕੀਤੀ।
ਤਾਂ ਮੈਮ, ਤੁਸੀਂ ਜੋ ਸਰਟੀਫਿਕੇਟ ਨੇ ਤੁਹਾਡੇ ਹੱਥ 'ਚ ਨੇ, ਇਹ ਸਰਟੀਫਿਕੇਟ ਆਪਾਂ ਨੂੰ ਕਿਸ ਕਿਸ ਚੀਜ਼ ਦੇ ਮਿਲੇ ਨੇ?
ਇਹ ਸਾਰੇ ਜਿੰਨੇ ਸਰਟੀਫਿਕੇਟ ਮੇਰੇ ਕੋਲ ਹੈਗਾ, ਜਿੰਨੇ ਮੈਂ ਦਿਖਾ ਰਹੀ ਹਾਂ ਤੁਹਾਨੂੰ, ਸਾਰੇ ਇਹ ਟੋਟਲੀ ਨੈਸ਼ਨਲ ਦੇ ਨੇ। ਮੇਰੇ ਕੋਲ ਇਹਦੇ ਵਿੱਚ ਕੋਈ ਵੀ ਸਟੇਟ ਦਾ ਸਰਟੀਫਿਕੇਟ ਨਹੀਂ ਹੈਗਾ। ਸਕੂਲ ਨੈਸ਼ਨਲ, ਉਸ ਤੋਂ ਬਾਅਦ junior national, senior national, women festival national, national games, ਤੇ ਇਹਦੇ ਵਿੱਚ ਦੋ ਸਰਟੀਫਿਕੇਟ ਮੇਰੇ ਏਸ਼ੀਅਨ ਤੇ ਕਾਮਨਵੈਲਥ ਦਾ ਜੀ। ਇਹ ਸਾਰੇ ਸਰਟੀਫਿਕੇਟ ਜਿੰਨੇ ਮੇਰੇ ਹੱਥ 'ਚ ਨੇ, ਇਹ ਸਾਰੇ ਨੈਸ਼ਨਲ ਦੇ ਨੇ। ਜਦੋਂ ਮੈਂ ਪਹਿਲੀ ਵਾਰ ਗ੍ਰੇਡੇਸ਼ਨ ਕਰਾਉਣ ਗਈ ਤੇ ਬੜੀਆਂ ਅਸੀਂ ਦਿੱਕਤਾਂ ਆਉਂਦੀਆਂ ਨੇ, ਪਲੇਅਰਸ ਅਸੀਂ ਬਣ ਜਾਂਦੇ ਆ, ਪਰ ਪਲੇਅਰਾਂ ਨੂੰ ਅੱਗੇ ਸੰਭਾਲ ਕੇ ਰੱਖਣਾ ਕੋਚਾਂ ਦਾ ਕੰਮ ਹੁੰਦਾ, ਪਲੇਅਰਾਂ ਨੂੰ ਗਾਈਡੈਂਸ ਦੇਣੀ ਕੋਚਾਂ ਦਾ ਕੰਮ ਹੁੰਦਾ, ਕਿਉਂਕਿ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਉਹ ਕੀ ਕਰ ਰਿਹਾ ਹੈਗਾ। ਜਦੋਂ ਮੇਰੀ ਨੌਕਰੀ ਲੱਗੀ ਤਾਂ ਉਸ ਟਾਈਮ ਜਿਹੜੀ ਗ੍ਰੇਡੇਸ਼ਨ, ਮੇਰੀ ਨੌਕਰੀ ਦੋ ਹਜ਼ਾਰ ਅੱਠ ਚ ਲੱਗੀ ਜੀ, ਅਕਾਲੀ ਸਰਕਾਰ ਵੇਲੇ, ਤੇ ਬੜੀ ਲੇਟ ਲੱਗੀ ਕਿਉਂਕਿ ਜਿਹੜੀ ਏਜ ਸੀਗੀ।
ਨੌਕਰੀ ਕਿਸ ਟਾਈਮ ਲੱਗੀ ਤੁਹਾਡੀ? ਜੀ। ਨੌਕਰੀ ਪਿੱਛੇ ਨੌਕਰੀ ਪਿੱਛੇ ਸੰਘਰਸ਼ ਕਰਨਾ ਪਿਆ?
ਨੌਕਰੀ ਤਾਂ ਇਹ ਲੱਗ ਰਿਹਾ ਸੀ ਮਿਲਣੀ ਹੀ ਨਹੀਂ, ਨੌਕਰੀ ਤਾਂ ਇਹ ਲੱਗ ਰਿਹਾ ਸੀ ਵੀ ਸ਼ਾਇਦ ਮਿਲਣੀ ਹੀ ਨਹੀਂ, ਪ੍ਰਾਈਵੇਟ ਹੀ ਸ਼ਾਇਦ ਕਰਨੀ ਪਊ, ਕਿਉਂਕਿ ਮੈਂ ਦੋ ਹਜ਼ਾਰ ਇੱਕ ਦੇ ਵਿੱਚ ਪਾਸ ਆਊਟ ਹੋ ਗਈ ਸੀ ਐਮਪੀਐਡ। ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਮੈਨੂੰ ਜਾ ਕੇ ਨੌਕਰੀ ਲੱਗੀ ਆ। ਤੇ ਜਦੋਂ ਮੈਂ ਗ੍ਰੇਡੇਸ਼ਨ ਕਰਾਉਣ ਗਈ ਨਾ ਜੀ, ਮੇਰੇ ਕੋਲ ਇੱਕ ਇੱਕ ਬਹੁਤ ਵੱਡੀ ਗੱਲ ਤੁਹਾਨੂੰ ਮੈਂ ਦੱਸਦੀ ਹਾਂ, ਸੀਨੀਅਰ ਨੈਸ਼ਨਲ ਚਾਰ ਗੋਲਡ ਦੀ ਗ੍ਰੇਡੇਸ਼ਨ ਸੀਗੀ ਤੇ ਉਹ ਗ੍ਰੇਡੇਸ਼ਨ ਦੇ ਆਧਾਰ ਤੇ ਮੈਂ ਨੌਕਰੀ ਅਪਲਾਈ ਕਰਤੀ। ਜਦੋਂ ਮੈਂ ਨੌਕਰੀ ਅਪਲਾਈ ਕੀਤੀ, ਇੱਕ ਸੀ ਡੈਕ ਦੀਆਂ ਆਈਆਂ ਸੀ ਕਾਂਗਰਸ ਟਾਈਮ ਸਤਾਨਵੇਂ ਦੇ ਵਿੱਚ ਪੋਸਟਾਂ, ਅਠਾਨਵੇਂ ਦੇ ਵਿੱਚ, ਤੇ ਜਦੋਂ ਮੈਂ ਉਹ ਪੋਸਟਾਂ ਭਰੀਆਂ ਤਾਂ ਉਹਦੇ ਵਿੱਚ ਮੈਂ ਸਪੋਰਟਸ ਕੋਟੇ 'ਚ ਨਹੀਂ ਆਈ, ਲੇਕਿਨ ਮੈਂ ਪੈਰਵਾਈ ਵੀ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿ ਮੇਰੇ ਮਗਰ ਫਿਰਨ ਵਾਲਾ ਕੋਈ ਨਹੀਂ ਸੀ। ਮੇਰੇ ਫਾਦਰ ਸਾਹਿਬ ਹੈਂਡੀਕੈਪਟ ਸੀਗੇ, ਘਰ ਦੇ ਵਿੱਚ ਮੈਂ ਸਭ ਤੋਂ ਵੱਡੀ ਸੀ, ਮੇਰੇ ਨਾਲ ਇੱਧਰ ਉੱਧਰ ਜਾਣ ਵਾਲਾ ਕੋਈ ਬੰਦਾ ਨਹੀਂ ਸੀਗਾ। ਮੈਂ ਕਿਹਾ ਸ਼ਾਇਦ ਮੇਰੇ ਨਹੀਂ ਹੋਣਾ ਕੋਈ ਮੇਰੇ ਤੋਂ ਤਕੜਾ ਹੋਊ ਤਾਂ। ਪਰ ਬਾਅਦ ਵਿੱਚ ਮੈਨੂੰ ਕੁਝ ਬੱਚੇ ਇਹੋ ਜਿਹੇ ਸੀ ਜਿਹੜੇ ਮੈਂ ਦੇਖੇ ਕਿ ਇਹ ਤਾਂ ਯਾਰ ਮੇਥੋਂ ਵੀ ਬਾਅਦ ਵਾਲੇ ਨੇ, ਇਹ ਕਿਵੇਂ ਲੈ ਗਏ ਨੌਕਰੀਆਂ। ਬਾਅਦ ਵਿੱਚ ਪਤਾ ਲੱਗਿਆ ਕਿ ਜਿਹੜੀ ਗ੍ਰੇਡੇਸ਼ਨ ਸੀ ਉਹ ਤੁਸੀਂ ਚਾਰ ਸਰਟੀਫਿਕੇਟਾਂ ਦੀ ਕਰਾਈ ਹੋਈ ਸੀਗੀ, ਤੁਸੀਂ ਜਿੰਨੀਆਂ ਨੈਸ਼ਨਲ ਖੇਡੇ ਸੀ ਉਹ ਐਡ ਨਹੀਂ ਸੀ ਕਰਾਈ ਹੋਈ। ਤੇ ਉਹਦੇ ਵਿੱਚ ਸਪੋਰਟਸ ਕੋਟੇ 'ਚ ਇਹ ਹੁੰਦਾ ਕਿ ਜਿੰਨੀਆਂ ਤੁਸੀਂ ਨੈਸ਼ਨਲ ਖੇਲੇ ਹੁੰਦੇ ਹੋ, ਤੁਹਾਡਾ ਕੰਪੀਟੀਟਰ ਆ ਗਿਆ ਕੋਈ, ਤਾਂ ਤੁਹਾਡੇ ਗੋਲਡ ਗਿਣੇ ਜਾਂਦੇ ਆ, ਸੀਨੀਅਰ ਚੋਂ ਕਿੰਨੇ ਨੇ, ਮਤਲਬ ਟੋਟਲ ਨੈਸ਼ਨਲ ਚੋਂ ਗੋਲਡ ਕਿੰਨੇ ਆ, ਸਿਲਵਰ ਕਿੰਨੇ ਆ, ਬਰਾਊਨ ਕਿੰਨੇ ਆ। ਉਹ ਉਦੋਂ ਪਤਾ ਲੱਗਿਆ ਜਦੋਂ ਮੈਂ ਬਾਅਦ ਵਿੱਚ ਦੋ ਹਜ਼ਾਰ ਅੱਠ ਵਾਲੀਆਂ ਨੌਕਰੀਆਂ ਦੇ ਵਿੱਚ ਆਈ ਆ। ਫਿਰ ਮੈਂ ਗ੍ਰੇਡੇਸ਼ਨ ਕਰਾਉਣ ਗਈ, ਉੱਥੇ ਲੋਟੋ ਸਰ ਸੀਗੇ ਡਿਪਾਰਟਮੈਂਟ ਦੇ ਵਿੱਚ। ਜਦੋਂ ਮੈਂ ਉਹਨਾਂ ਕੋਲ ਇੱਕ ਐਫ ਟੀ ਡੈਫਟ ਲੈ ਗਈ ਬਣਾ ਕੇ ਇੱਥੋਂ, ਵੈਸੇ ਐਫ ਟੀ ਡੈਫਟ ਜਿਵੇਂ ਆ ਨੈਸ਼ਨਲ ਸਾਰੀਆਂ ਮੇਰੇ ਕੋਲ ਨੇ, ਟੋਟਲ ਮੈਂ ਇੱਥੇ ਲਿਖੀਆਂ ਵੀ ਹੋਈਆਂ ਨੇ, ਟੋਟਲ ਮੈਂ ਚੌਵੀ ਪੱਚੀ ਨੈਸ਼ਨਲ ਜਿਹੜੇ ਆ ਗੋਲਡ ਤੇ ਸਿਲਵਰ ਹੀ ਆ। ਚੌਵੀ ਪੱਚੀ ਨੈਸ਼ਨਲ ਦੇ ਵਿੱਚੋਂ ਮੇਰੇ ਗੋਲਡ ਤੇ ਸਿਲਵਰ ਹੀ ਆ, ਬ੍ਰਾਊਨ ਵੀ ਕੋਈ ਨਹੀਂ ਮਿਲੂ ਤੁਹਾਨੂੰ।
ਚੌਵੀ ਪੱਚੀ ਨੈਸ਼ਨਲ।
ਤੇ ਇਹਦੇ ਵਿੱਚ ਜਦੋਂ ਮੈਂ ਉਹਨਾਂ ਕੋਲੇ ਗਈ ਤੇ ਮੈਂ ਉਹਨਾਂ ਨੂੰ ਕਿਹਾ, ਸਰ ਮੇਰੀ ਨੌਕਰੀ ਦਾ ਸਵਾਲ ਆ ਕਿ ਮੈਂ ਗ੍ਰੇਡੇਸ਼ਨ ਕਰਾਉਣੀ ਆ, ਆ ਮੇਰੇ ਕੋਲ ਐਫ ਟੀ ਡੈਫਟ ਆ। ਮੈਂ ਉਹਨਾਂ ਕੋਲ ਐਫ ਟੀ ਡੈਫਟ ਰੱਖਤਾ, ਸਰਟੀਫਿਕੇਟ ਰੱਖਤੇ ਸਾਰੇ। ਉਹ ਕਹਿੰਦੇ, ਬੇਟਾ ਕਿੱਥੇ ਫਿਰੀ ਜਾਂਦੀ ਆ, ਨੌਕਰੀ ਮਿਲੀ ਨਹੀਂ? ਮੈਂ ਕਿਹਾ, ਨਹੀਂ ਸਰ ਮੈਨੂੰ ਮਿਲੀ ਨਹੀਂ। ਕਮਾਲ ਹੋ ਗਈ, ਕਹਿੰਦੇ ਇੰਨੇ ਸਰਟੀਫਿਕੇਟ ਲੈ ਕੇ ਨੌਕਰੀ ਨਹੀਂ ਮਿਲੀ।
ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਦੋ ਹਜ਼ਾਰ ਅੱਠ ਅੱਠ ਤੋਂ ਜਦੋਂ ਜੌਬ ਮੈਨੂੰ ਮਿਲੀ ਆ, ਉਦੋਂ ਪਹਿਲਾਂ ਕੁਝ ਮਹੀਨੇ ਪਹਿਲਾਂ।
ਉਹ ਪਹਿਲਾਂ ਦੀ ਗੱਲ ਹੈ। ਠੀਕ ਠੀਕ।
ਹਾਂਜੀ। ਤੇ ਉਹਨਾਂ ਮੈਂ ਕਲਰਕ ਕੋਲੇ ਗਈ, ਕਲਰਕ ਕਹਿੰਦਾ ਗ੍ਰੇਡੇਸ਼ਨ ਨਹੀਂ ਹੋਣੀ ਜੀ, ਇਹ ਐਡ ਨਹੀਂ ਹੋ ਸਕਦੇ। ਮੈਂ ਕਿਹਾ ਵੀ ਕਿਉਂ? ਕਹਿੰਦੇ ਥੱਲਿਓਂ ਤੁਹਾਡਾ ਜ਼ਿਲ੍ਹੇ ਦੇ ਵਿੱਚੋਂ ਕੇਸ ਬਣ ਕੇ ਤਿਆਰ ਹੋ ਕੇ ਆਊਗਾ, ਫਿਰ ਇਹਨੂੰ ਟਾਈਮ ਲੱਗੂਗਾ, ਤਿੰਨ ਮਹੀਨੇ ਲੱਗਣਗੇ। ਮੈਂ ਕਿਹਾ ਜੀ ਤਿੰਨ ਮਹੀਨੇ ਤਾਂ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ, ਮੈਨੂੰ ਤਾਂ ਇਮੀਡੀਏਟਲੀ ਚਾਹੀਦਾ ਹੈ। ਕਹਿੰਦੇ ਨਹੀਂ ਜੀ, ਫਿਰ ਮੈਡਮ ਇਹ ਤੁਹਾਨੂੰ ਕੇਸ ਨੀਚੋਂ ਜਿਵੇਂ ਜ਼ੋਨ, ਜ਼ਿਲ੍ਹਾ, ਸਟੇਟ ਦੇ ਸਰਟੀਫਿਕੇਟ ਨਾਲ ਲੈ ਕੇ ਆਉਣੇ ਪੈਣਗੇ, ਤਾਂ ਤੁਹਾਡੀ ਗ੍ਰੇਡੇਸ਼ਨ ਹੋਊ। ਜਦੋਂ ਮੈਂ ਲੋਟੋ ਸਰ ਕੋਲੇ ਗਈ, ਉਹ ਕਹਿੰਦੇ ਕਿਹੜੇ ਕਲਰਕ ਕਹਿੰਦਾ? ਮੈਂ ਕਿਹਾ ਜੀ ਇੱਥੇ ਤੁਹਾਡੇ ਇੱਕ ਕਲਰਕ ਲੱਗਾ, ਮੈਨੂੰ ਨਹੀਂ ਪਤਾ ਉਹ ਬੈਠੇ ਨੇ। ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਉਹਨਾਂ ਨੂੰ ਬੁਲਾਇਆ, ਕਹਿੰਦੇ ਇੰਨੇ ਸਰਟੀਫਿਕੇਟ ਤਾਂ ਜ਼ਿੰਦਗੀ 'ਚ ਦੇਖੇ ਆ? ਉਹ ਕਹਿੰਦਾ ਨਹੀਂ ਜੀ।
ਹੂੰ
ਕਹਿੰਦਾ ਫਿਰ ਇਹਨਾਂ ਦੀ ਗ੍ਰੇਡੇਸ਼ਨ ਹੁਣੀ ਕਰਕੇ ਦਿਓ। ਤਾਂ ਮੈਂ ਉਹਨਾਂ ਦੀ ਬਦੌਲਤ ਵੀ ਕੁਛ ਐ ਸਮਝ ਲਓ ਕਿ ਉਹ ਗ੍ਰੇਡੇਸ਼ਨ ਹੋਈ, ਤਾਂ ਮੈਂ ਅੱਜ ਨੌਕਰੀ ਦੇ ਵਿੱਚ ਬੈਠੀ ਹਾਂ, ਸਪੋਰਟਸ ਕੋਟੇ ਦੇ ਵਿੱਚ ਤਾਂ ਮੈਂ ਅੱਜ ਆਈ।
ਹਾਂ, ਨੈਸ਼ਨਲ ਖੇਡਣ ਦਾ ਕਦੋਂ ਮੌਕਾ ਮਿਲਿਆ?
ਨੈਸ਼ਨਲ ਖੇਡਣ ਦਾ ਮੈਨੂੰ ਪਹਿਲੀ ਵਾਰ
ਕਿੱਥੇ ਗਏ ਸੀ?
ਜੰਮੂ ਗਈ ਸੀ ਜੀ ਸਕੂਲ ਨੈਸ਼ਨਲ। ਜੰਮੂ ਮੇਰੀ ਸਕੂਲ ਨੈਸ਼ਨਲ ਸੀ। ਸਾਡੇ ਪੰਜ ਭੈਣਾਂ ਦੇ ਉੱਪਰ ਦੀ ਭਰਾ ਹੋਇਆ ਸੀਗਾ। ਭਰਾ ਦੀ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪੰਜ ਸਾਲਾਂ ਬਾਅਦ ਮਤਲਬ ਉਹਦੀ ਸਟੀ ਮਨਾਈ ਜਾ ਰਹੀ ਸੀ ਘਰ ਦੇ ਵਿੱਚ। ਉਧਰੋਂ ਸਟੀ ਪਹਿਲਾਂ ਡੇਟ ਫਿਕਸ ਹੋ ਚੁੱਕੀ ਸੀ, ਟੂਰਨਾਮੈਂਟ ਦੀ ਬਾਅਦ ਚ ਡੇਟ ਆਈ ਤੇ ਮੈਂ ਨੈਸ਼ਨਲ ਖੇਡ ਰਹੀ ਸੀ ਜੰਮੂ ਦੇ ਵਿੱਚ। ਮੇਰੇ ਬ੍ਰਦਰ ਦੀ ਜਿਹੜੀ ਸਟੀ ਦਾ ਮਾਹੌਲ ਸੀਗਾ, ਉਸ ਟਾਈਮ ਸਟੀ ਮਨਾਈ ਜਾਂਦੀ ਬੱਚੇ ਦੀ, ਤਾਂ ਉਹ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਸੀ ਤੇ ਮੈਂ ਜੰਮੂ ਬੈਠੀ ਸੀ।
ਜੰਮੂ ਬੈਠੇ ਸੀ।
ਹਾਂਜੀ।
ਤੁਸੀਂ ਇੰਟਰਨੈਸ਼ਨਲ ਖੇਲੀ ਹੋਈ? ਕਿਹੜੇ ਦੇਸ਼?
ਮੈਂ ਏਸ਼ੀਅਨ ਖੇਡੀ, ਕਾਮਨਵੈਲਥ ਖੇਡੀ ਜੀ।
ਅੱਛਾ ਜੀ, ਕੌਣ ਉੱਥੇ ਕੀ ਆਪਣੀ ਹੋ ਰਹੀ?
ਹਾਂਜੀ। ਜਿਹੜੀ ਮੇਰੀ ਯੂਥ ਕਾਮਨਵੈਲਥ ਚੈਂਪੀਅਨਸ਼ਿਪ ਆ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਆ ਜੀ। ਫਸਟ ਜੂਨੀਅਰ ਏਸ਼ੀਅਨ ਚੈਂਪੀਅਨਸ਼ਿਪ ਮੈਂ ਚਾਈਨਾ ਦੇ ਵਿੱਚ ਖੇਡ ਕੇ ਆਈ ਸੀ, ਉੱਥੇ ਸਾਡੀ ਪਹਿਲੀ ਫਸਟ ਪਾਰਟਿਸਪੇਸ਼ਨ ਸੀਗੀ।
ਕਿਸ ਤਰ੍ਹਾਂ ਦਾ ਲੱਗਿਆ ਜਦੋਂ ਤੁਸੀਂ ਚਾਈਨਾ ਚਾਈਨਾ ਗਏ ਹੋਵੋਗੇ?
ਦੇਖੋ ਹੁਣ
ਕਿਉਂਕਿ ਇੱਕ ਵਾਰ ਤਾਂ ਹਾਲਾਤ ਘਰ ਦੇ ਆਏ ਸੀਗੇ।
ਹਾਂ ਪਲੱਸ ਵਨ 'ਚ ਸੀ ਉਸ ਟਾਈਮ, ਮੈਂ ਪਲੱਸ ਵਨ 'ਚ ਸੀ ਜਿਸ ਟਾਈਮ ਮੈਂ ਚਾਈਨਾ ਗਈ, ਉਸ ਟਾਈਮ ਮੈਂ ਪਲੱਸ ਵਨ ਦੇ ਵਿੱਚ ਸੀਗੀ।
ਹੂੰ
ਤਾਂ ਪਲੱਸ ਵਨ ਦੇ ਵਿੱਚ ਜਦੋਂ ਪਹਿਲੀ ਵਾਰ ਆਪਾਂ ਜਹਾਜ਼ ਚੜ੍ਹਨਾ, ਉਹਦਾ ਤਾਂ ਤੁਹਾਨੂੰ ਪਤਾ ਕਿ ਗਰੀਬ ਘਰ ਦੇ ਵਿੱਚੋਂ ਬੱਸਾਂ ਚੜ੍ਹਨਾ ਦਾ ਵੀ ਹੁਕਮ ਨਹੀਂ ਹੁੰਦਾ ਬੱਚਿਆਂ ਨੂੰ, ਤੇ ਜਹਾਜ਼ ਵਿੱਚ ਬੈਠਣਾ ਤਾਂ ਬਹੁਤ ਵੱਡੀ ਗੱਲ ਸੀ ਮੇਰੇ ਲਈ। ਤੇ ਉਸ ਟਾਈਮ ਘਰ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਸੀ। ਉਸ ਟਾਈਮ ਵੀ ਸਾਤੋਂ ਜਦੋਂ ਅਸੀਂ ਚਾਈਨਾ ਗਏ ਸੀ, ਬਾਰਾਂ ਬਾਰਾਂ ਹਜ਼ਾਰ ਰੁਪਇਆ ਲਿਆ ਗਿਆ ਸੀ,
ਅੱਛਾ ਜੀ।
ਤੇ ਉਹ ਬਾਰਾਂ ਹਜ਼ਾਰ ਮੇਰੇ ਘਰਦਿਆਂ ਨੇ ਬਹੁਤ ਔਖਾ ਦਿੱਤਾ ਸੀਗਾ ਇਕੱਠਾ ਕਰਕੇ, ਤੇ ਸਾਨੂੰ ਇਹ ਕਿਹਾ ਗਿਆ ਸੀ ਤੁਹਾਨੂੰ ਬਾਅਦ ਚ ਆਇਆਂ ਨੂੰ ਮਿਲ ਜੂਗਾ, ਪਰ ਉਹ ਵੀ ਉਸ ਟਾਈਮ ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਉਹਦਾ ਵਾਪਸ ਸੀ ਤੇ ਆਉਣ ਤੇ। ਪਰ ਜਿਹੜੀ ਉੱਥੇ ਜਾ ਕੇ ਆਨੰਦ ਆਇਆ, ਖੇਡੀ ਮੈਂ ਉਸ ਟਾਈਮ ਉਸ ਟੀਮ ਦੇ ਵਿੱਚ ਉੱਥੇ ਖੇਡੀ, ਤਾਂ ਇੱਕ ਕੋਚ ਨੇ ਚਾਈਨਾ ਦੇ ਨੇ ਆ ਕੇ ਮੈਨੂੰ ਜੱਫੀ ਚ ਲੈ ਲਿਆ ਸੀ ਕਿ ਵੀ ਬਹੁਤ ਸੋਹਣੀ ਖੇਡਣ ਕਰਕੇ, ਕਿ ਤੂੰ ਬਹੁਤ ਸੋਹਣੀ ਬੱਚਾ ਖੇਡ ਰਿਹਾ, ਤੇ ਮੈਨੂੰ ਉਸ ਟਾਈਮ ਬੜੀ ਖੁਸ਼ੀ ਹੋਈ।
ਚਾਹੇ ਮੈਡਲ ਨਹੀਂ ਸੀ ਆਇਆ, ਪਰ ਜਿਹੜਾ ਉਸ ਕੋਚ ਵੱਲੋਂ ਮੈਨੂੰ ਰਿਗਾਰਡ ਮਿਲਿਆ, ਉਹਨਾਂ ਨੇ ਇੱਕ ਬੈਚ ਸੀ ਓਲੰਪਿਕ ਗੇਮ ਦਾ, ਉਹ ਵੀ ਮੇਰੇ ਸਪੈਸ਼ਲ ਲਾ ਕੇ ਗਏ ਆ ਕੇ। ਨਾ ਮੈਨੂੰ ਉਹਨਾਂ ਦੀ ਬੋਲੀ ਸਮਝ ਆਉਂਦੀ ਸੀ, ਨਾ ਉਹਨਾਂ ਨੂੰ ਮੈਨੂੰ ਸਮਝਾਉਣਾ ਆਉਂਦਾ ਸੀ ਕੁਰ, ਲੇਕਿਨ ਜਿਹੜੀ ਉਹਨਾਂ ਦੀ ਫੀਲਿੰਗ ਸੀ ਜਾਂ ਮੇਰੀ ਫੀਲਿੰਗ ਸੀ ਉਸ ਟਾਈਮ, ਉਹ ਬਹੁਤ ਵਧੀਆ ਲੱਗ ਰਿਹਾ ਸੀ ਆਪਦੇ ਆਪ ਨੂੰ।
ਤੁਸੀਂ ਮੈਡਲਾਂ ਦੀ ਝੜੀ ਲਾ ਰੱਖੀ ਜੀ, ਕਿੰਨੇ ਕੁ ਮੈਡਲ ਜਿੱਤੇ ਹੋ ਤੁਸੀਂ?
ਮੈਡਲ, ਮੈਂ ਮੈਡਲ ਦੀ ਤਾਂ ਕੋਈ ਗਿਣਤੀ ਹੋਈ ਨਹੀਂ ਜੀ।
ਉਹ ਸਾਹਮਣੇ ਪਏ ਨੇ, ਇੱਥੇ ਵੀ ਪਏ ਨੇ।
ਉਹ ਮੇਰੇ ਉਹ ਪਏ ਨੇ ਜੀ ਉੱਪਰ ਸਾਰੇ, ਉਹ ਮੇਰੇ ਫਾਦਰ ਸਾਹਿਬ ਨੇ ਜੜਵਾ ਕੇ ਦਿੱਤੇ ਸੀ। ਉਹ ਮੇਰੇ ਕੁਆਰੀ ਹੁੰਦੀ ਦੇ ਨੇ ਸਾਰੇ, ਸਕੂਲ ਟਾਈਮ ਜਦੋਂ ਮੈਂ ਕੁਆਰੀ ਹੁੰਦੀ ਸੀ ਉਸ ਟਾਈਮ ਦੇ ਨੇ। ਇਹ ਸਾਰੇ ਮੇਰੇ ਬਾਅਦ ਚ ਨੇ।
ਮੈਮ, ਸੰਗਰੂਰ ਜਦੋਂ ਨੌਕਰੀ ਲੱਗੀ ਹੈ ਤਾਂ ਸੰਗਰੂਰ ਕਿੱਥੇ ਤੁਸੀਂ ਕੋਚਿੰਗ ਦਿੰਦੇ ਰਹੇ ਹੋ ਬੱਚਿਆਂ ਨੂੰ ਕਿ?
ਮੇਰੀ ਸਭ ਤੋਂ ਪਹਿਲਾਂ ਜੌਬ ਸੀ ਹਥਨ ਜੀ। ਮੈਂ ਹਥਨ ਵੀ ਹੈਂਡਬਾਲ ਸ਼ੁਰੂ ਕੀਤੀ, ਮੇਰੀ ਉਸ ਟਾਈਮ ਵੀ ਪਾਰਟਿਸਿਪੇਸ਼ਨ ਬੱਚਿਆਂ ਦੀ ਹੋਈ।
ਅੱਛਾ ਜੀ।
ਉਸ ਤੋਂ ਬਾਅਦ ਤਿੰਨ ਸਾਲਾਂ ਬਾਅਦ ਮੇਰੀ ਜਿਹੜੀ ਸੀਗੀ ਸਕੂਲ ਚੋਂ ਜਿਹੜੀ ਚੋਂ ਮੈਂ ਪੜ੍ਹੀ ਸੀ, ਉੱਥੇ ਹੀ ਮੇਰੀ ਪੋਸਟਿੰਗ ਹੋ ਗਈ, ਜਿੱਥੋਂ ਮੈਂ ਟੈਂਥ ਕੀਤੀ ਸੀ। ਫਿਰ ਮੈਂ ਉੱਥੇ ਹੈਂਡਬਾਲ ਸ਼ੁਰੂ ਕੀਤੀ। ਚਲੋ ਉਹ ਤਾਂ ਮੇਰਾ ਆਪਦਾ ਏਰੀਆ ਸੀ, ਆਪਦਾ ਇਲਾਕਾ ਸੀ। ਲੋਕ ਬੱਚੇ ਕਿਲੋ ਕਿਲੋਮੀਟਰ ਤੋਂ, ਡੇਢ ਡੇਢ ਕਿਲੋਮੀਟਰ ਤੋਂ ਸ਼ਾਮ ਨੂੰ ਡੇਲੀ ਮੇਰੇ ਕੋਲ ਗਰਾਊਂਡ ਪ੍ਰੈਕਟਿਸ ਕਰਨ ਆਉਂਦੇ ਸੀ। ਉੱਥੇ ਵੀ ਮੈਂ ਗਰਾਊਂਡ ਚਾਲੂ ਰੱਖਿਆ। ਉਸ ਤੋਂ ਬਾਅਦ ਜਦੋਂ ਮੇਰੀ ਫਿਰ ਬਦਲੀ ਹੋ ਗਈ ਤਿੰਨ ਸਾਲਾਂ ਬਾਅਦ, ਮੈਂ ਹਥਨ, ਸੌਰੀ, ਆਕਾਪੁਰਾ ਸਕੂਲ ਤੋਂ ਇੱਥੇ ਆ ਗਈ ਬਹਾਦਰਪੁਰ ਦੇ ਨਾਲ ਦੁੱਗਾ।
ਦੁੱਗਾ।
ਹਾਂ, ਬਹਾਦਰਪੁਰ ਮੇਰੇ ਇਨ-ਲਾਜ਼ ਨੇ, ਤੇ ਦੁੱਗਾ ਮੈਂ ਆ ਗਈ। ਦੁੱਗਾ ਮੈਂ ਸ਼ੁਰੂ ਕੀਤੀ ਗੇਮ ਤੇ ਅਸੀਂ ਦੋ ਉੱਥੇ ਕੋਈ ਗਰਾਊਂਡ ਨਹੀਂ ਸੀ ਉਸ ਟਾਈਮ, ਬੜਾ ਵੱਡਾ ਵੱਡਾ ਸੁੱਖਾ ਸੀ। ਤੇ ਮੇਰਾ ਬ੍ਰਦਰ ਕਹਿੰਦਾ ਵੀ ਭੈਣੇ ਇੱਥੇ ਕੀ ਕਰੇਂਗੇ, ਇੱਥੇ ਹੈ ਹੀ ਕੁਛ ਨਹੀਂਗਾ। ਮੈਂ ਕਿਹਾ ਕੋਈ ਗੱਲ ਨਹੀਂ, ਆ ਗਏ ਨਾ ਆਪੇ ਕਰ ਲਾਂਗੇ। ਪਰ ਉੱਥੋਂ ਦੇ ਨੇ ਲੋਕਾਂ ਨੇ, ਉੱਥੋਂ ਦੀ ਕਲੱਬ ਨੇ, ਉੱਥੋਂ ਦੀ ਪੰਚਾਇਤ ਨੇ ਮੇਰਾ ਬੜਾ ਸਾਥ ਦਿੱਤਾ ਜੀ। ਸਾਡੇ ਦੋ ਤਿੰਨ ਮਹੀਨੇ ਉੱਥੇ ਟਰੈਕਟਰ ਚੱਲਦੇ ਰਹੇ। ਅਸੀਂ ਪਹਿਲਾਂ ਥਾਂ ਪੱਧਰਾ ਕੀਤਾ, ਜਿਹੜਾ ਰੋੜਾ ਰੱਪਾ ਸੀ ਬੱਚਿਆਂ ਨੂੰ ਲਾ ਲਾ ਚਗਾਇਆ। ਹੌਲੀ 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 ਅਸੀਂ ਆਪਣੀ ਲਾਈਨ ਤੇ ਆਏ। ਉਸ ਤੋਂ ਬਾਅਦ ਦੋ ਸਾਲ ਮੈਂ ਪ੍ਰੈਕਟਿਸ ਕਰਾਈ। ਤੀਜੇ ਸਾਲ ਮੇਰੀ ਟੀਮ ਨੇ ਸਕੂਲ ਦੀ ਨੇ ਅੰਡਰ ਚੌਦਾਂ ਦੇ ਵਿੱਚ ਬਠਿੰਡੇ ਥਰਡ ਪੋਜੀਸ਼ਨ ਹਾਸਲ ਕੀਤੀ। ਉਹੀ ਗਰੁੱਪ ਮੇਰਾ ਅੱਜ ਤੱਕ ਪੋਜੀਸ਼ਨ ਹਾਸਲ ਕਰਦਾ। ਉਸ ਤੋਂ ਬਾਅਦ ਅਸੀਂ ਅਗਲੀ ਵਾਰ ਸਤਾਰਾਂ ਚ ਪੋਜੀਸ਼ਨ ਸਿਲਵਰ ਕੀਤੀ। ਉਸ ਤੋਂ ਬਾਅਦ ਉਸੇ ਸਤਾਰਾਂ ਟੀਮ ਨੇ ਫਿਰ ਗੋਲਡ ਲਿਆ ਸਟੇਟ ਵਿੱਚੋਂ। ਉਹੀ ਫਿਰ ਟੀਮ ਨੇ ਮੇਰਾ ਉੱਨੀ ਚੋਂ ਗੋਲਡ ਲਿਆ। ਉਹ ਗਰੁੱਪ ਮੇਰਾ ਕੰਟੀਨਿਊ ਚੱਲਦਾ ਰਿਹਾ। ਮਗਰ ਮਗਰ ਮੇਰਾ ਛੋਟਾ ਇੱਕ ਚੌਦਾਂ ਗਰੁੱਪ ਮੈਂ ਸਟਾਰਟ ਕੀਤਾ ਸੀ, ਉਹ ਵੀ ਚੱਲਦਾ ਰਿਹਾ। ਤੇ ਤਿੰਨੇ ਗਰੁੱਪ ਮੇਰੇ ਇੱਕ ਟਾਈਮ ਇਹੋ ਜਿਹਾ ਆ ਗਿਆ ਸੀਗਾ ਕਿ ਤਿੰਨੇ ਗਰੁੱਪਾਂ ਨੇ ਇੱਕ ਪਿੰਡ ਇੱਕ ਸਕੂਲ ਦੀ ਟੀਮ ਨੇ ਪੰਜਾਬ ਦੇ ਵਿੱਚ ਦਾ ਘੱਟੋ ਘੱਟ ਦਸ ਸਾਲ ਤੱਕ ਚਵਾ ਕੇ ਰੱਖੀ।
ਅੱਜ ਦੇ ਆਪਾਂ ਦੇਖਿਆ ਕੁਝ ਲੋਕ ਅਜਿਹੇ ਨੇ ਜੋ ਧੀਆਂ ਨੂੰ ਬੋਝ ਸਮਝਦੇ ਨੇ ਵੀ ਬਸ ਦਸ ਪੜ੍ਹਾਤਾ, ਬਾਰਾਂ ਪੜ੍ਹਾਤਾ, ਕੰਮ ਕਾਰ ਸਿਖਾ ਦਿਓ ਘਰ ਦਾ ਤੇ ਵਿਆਹ ਕਰ ਦਿਓ। ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਜੇ ਉਹ ਸਪੋਰਟ ਕਰਨ ਤਾਂ ਬੱਚੇ 'ਚ ਜੇ ਹੁਨਰ ਹੋਵੇ ਨਾ?
ਦੇਖੋ ਪਿੰਡਾਂ 'ਚ ਨਹੀਂ, ਪਿੰਡਾਂ 'ਚ ਮਾਹੌਲ ਹੈਗਾ, ਪਰ ਕੁਛ ਸਾਨੂੰ ਵੀ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ। ਜਿਵੇਂ ਮੈਂ ਦੁੱਗਾਂ ਦੇ ਵਿੱਚ ਕਿਸੇ ਨੂੰ ਹੈਂਡਬਾਲ ਨਹੀਂ ਸੀ ਪਤਾ ਕੀ ਆ, ਪਰ ਅੱਜ ਤੁਸੀਂ ਦੁੱਗਾਂ ਦੇ ਵਿੱਚ ਜਾਓ, ਘਰ ਘਰ ਵਿੱਚ ਤੁਹਾਨੂੰ ਹੈਂਡਬਾਲ ਦੀ ਟੀ-ਸ਼ਰਟ ਪੰਜਾਬ ਦੀ ਪਾਈ ਮਿਲੂ। ਘੱਟੋ ਘੱਟ ਸਬ ਜੂਨੀਅਰ, ਜੂਨੀਅਰ, ਸੀਨੀਅਰ ਬੱਚੇ ਜਿਹੜੇ ਸੀ ਮੇਰੇ ਘੱਟੋ ਘੱਟ ਵੀਹ ਬੱਚੇ ਹਰ ਵਾਰ ਨੈਸ਼ਨਲ ਖੇਲ ਜਾਂਦੇ ਸੀਗੇ।
ਤੇ ਉਹ ਕੁੜੀਆਂ ਨੇ ਬੀਏ ਵੀ ਕਰ ਲਈ ਜੀ, ਉਹ ਕੁੜੀਆਂ ਨੇ ਪੀਜੀਡੀਸੀਏ ਵੀ ਕਰ ਲਈ, ਉਹ ਕੁੜੀਆਂ ਅੱਗੇ ਹੁਣ ਖਾਲਸਾ ਸਕੂਲ ਚ, ਖਾਲਸਾ ਕਾਲਜ ਪਟਿਆਲਾ, ਉੱਥੇ ਐਡਮਿਸ਼ਨ ਲੈ ਰੱਖੀ ਆ, ਕਿਉਂਕਿ ਉਹਨਾਂ ਦੇ ਘਰਦਿਆਂ ਦੀ ਵੀ ਇੱਕ ਸੋਚ ਬਣ ਗਈ, ਜਿਹੜਾ ਉਹ ਗਰੁੱਪ ਸੀਗਾ ਪਹਿਲਾਂ, ਕਿ ਕੁੜੀਆਂ ਪਹਿਲਾਂ ਕਿਤੇ ਨੌਕਰੀ ਤੇ ਲੱਗ ਜਾਣ, ਉਸ ਤੋਂ ਬਾਅਦ ਮੈਰਿਜ ਕਰਾਂਗੇ।
ਹਾਂ।
ਜੇ ਨਾ ਉਹ ਖੇਡਦੀਆਂ ਹੁੰਦੀਆਂ, ਨਾ ਘਰੋਂ ਬਾਹਰ ਨਿਕਲੀਆਂ ਹੁੰਦੀਆਂ, ਤਾਂ ਸ਼ਾਇਦ ਨਾ ਤਾਂ ਉਹਨਾਂ ਦੇ ਘਰਦਿਆਂ ਨੇ ਪੜ੍ਹਾਉਣਾ ਸੀ ਉਹਨਾਂ ਨੂੰ, ਕਿਉਂਕਿ ਪੈਸੇ ਨਹੀਂ ਦੇ ਸਕਦੇ ਅਸੀਂ ਕਾਲਜਾਂ ਦੀਆਂ ਫੀਸਾਂ।
ਮੈਮ, ਇਸ ਗੱਲ 'ਚ ਕਿੰਨੀ ਕਿੰਨੀ ਕੁ ਸੱਚਾਈ ਹੈ ਵੀ ਆਪਾਂ ਅਕਸਰ ਦੇਖਦੇ ਹਾਂ ਵੀ ਜਿਹੜਾ ਬੱਚਾ ਗੇਮ ਕਰਦਾ ਉਹ ਵੱਧ ਪੜ੍ਹ ਨਹੀਂ ਸਕਦਾ?
ਇਹ ਹੈ, ਇਹ ਫੈਕਟ ਹੈ, ਪਰ ਪੈਂਦਾ ਜੀ, ਇਹ ਚ ਤੀਹ ਚਾਲੀ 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 ਪਰਸੈਂਟ ਤਾਂ ਬੱਚੇ ਤੇ ਅਸਰ ਪੈਂਦਾ।
ਕਿੰਨਾ ਕੁ ਅਸਰ ਪੈਂਦਾ?
ਚਾਲੀ ਪਰਸੈਂਟ ਲੈ ਕੇ ਚੱਲੋ, ਬੱਚਾ ਸੱਠ ਪਰਸੈਂਟ ਤੇ ਆ ਜਾਂਦਾ। ਪਰ ਪਰਮਾਤਮਾ ਦੀ ਕਿਰਪਾ ਨਾਲ ਜਿੰਨੇ ਕੁ ਬੱਚੇ ਮੇਰੇ ਕੋਲ ਖੇਡਿਆ, ਉਹ ਮੇਰੇ ਪਲੱਸ ਟੂ ਸਕੂਲ ਤੱਕ ਟੌਪਰ ਹੀ ਰਹੇ ਨੇ।
ਜਿਹੋ ਜਿਹਾ ਪੜ੍ਹਾਈ ਫਰਕ ਪੈਂਦਾ, ਫਿਰ ਉਹ ਜਿਹਾ ਨੌਕਰੀ ਮਿਲਣੀ ਆਸਾਨੀ ਹੁੰਦੀ ਸਪੋਰਟਸ ਕੋਟੇ 'ਚ।
ਇਹ ਤਾਂ ਬਹੁਤ ਜ਼ਰੂਰੀ ਹੈ ਜੀ। ਪਰ ਇੱਕ ਇਹ ਵੀ ਹੈ ਨਾ ਜੀ, ਜਿਹੜੇ ਹੁਣ ਸਪੋਰਟਸ ਦਿਨ ਸਵੇਰੇ ਗਰਾਊਂਡ ਆਉਣਾ ਬੱਚੇ ਨੇ, ਸ਼ਾਮ ਨੂੰ ਗਰਾਊਂਡ ਆਉਣਾ, ਦਿਨੇ ਕਲਾਸਾਂ ਲਾਉਣੀਆਂ ਨੇ, ਪੜ੍ਹਨਾ, ਘਰ ਗਰੀਬ ਨੇ, ਮਾਂ-ਬਾਪ ਦਿਹਾੜੀਆਂ ਤੇ ਚਲੇ ਜਾਂਦੇ ਨੇ, ਬੱਚਿਆਂ ਨੇ ਘਰ ਦਾ ਵੀ ਕਰਨਾ। ਬੱਚੇ ਉਹ ਬੱਚੇ ਨੇ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਜ਼ਿਆਦਾ ਸਾਡੇ ਕੋਲੇ ਕੈਟਾਗਰੀ ਹੈ ਜਿਹੜੀ ਉਹ ਐਸਸੀ ਰਹਿ ਗਈ, ਬੱਚੇ ਬੀਸੀ ਰਹਿ ਗਈ, ਜਨਰਲ ਕੈਟਾਗਰੀ ਤਾਂ ਖਤਮ ਹੀ ਹੋ ਗਈ ਸਕੂਲਾਂ ਦੇ ਵਿੱਚ। ਸਾਡੇ ਕੋਲੇ ਗਰੋਥ ਖਤਮ ਹੋ ਗਈ, ਸਾਡੇ ਕੋਲੇ ਹਾਈਟਾਂ ਬੱਚਿਆਂ ਦੀਆਂ ਖਤਮ ਹੋ ਗਈਆਂ। ਅਸੀਂ ਬੱਚੇ ਕਿੱਥੋਂ ਲੈ ਕੇ ਆਈਏ ਜੀ ਫੜ ਕੇ?
ਮੈਮ, ਤੁਸੀਂ ਕਿੰਨੇ ਸਾਲ ਲਾਏ ਸੀ ਦੁੱਗਾ ਨੂੰ?
ਮੈਂ ਚੌਦਾਂ ਸਾਲ ਲਾਏ ਨੇ ਜੀ, ਪਰ ਅੱਜ ਵੀ ਜੇ ਚੌਦਾਂ ਸਾਲ ਲਾਏ ਨੇ।
ਹੁਣ ਚੌਦਾਂ ਸਾਲ ਲਗਾਏ ਤੇ ਹੁਣ ਡਿਊਟੀ ਕਿੱਥੇ ਹੈ?
ਮੇਰੀ ਚੌਦਾਂ ਸਾਲਾਂ ਬਾਅਦ ਜੀ ਹੁਣ ਪ੍ਰਮੋਸ਼ਨ ਹੋ ਗਈ ਸੀਗੀ ਤੇ ਪ੍ਰਮੋਸ਼ਨ ਮੇਰੀ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਣੀ ਸੀ। ਮੇਰੇ ਨਾਲ ਦੇ ਜਿਹੜੇ ਜੂਨੀਅਰ ਸੀ ਉਹ ਸੋਲਾਂ ਦੇ ਵਿੱਚ ਪ੍ਰਮੋਟ ਹੋ ਗਏ ਸੀ। ਮੈਂ ਉਸ ਟਾਈਮ ਵੀ ਆਪਣਾ ਕੇਸ ਜਿਹੜਾ ਸੀ ਉਹ ਭੇਜਿਆ ਸੀ, ਮੇਰੀ ਪ੍ਰਮੋਸ਼ਨ ਕਿਉਂ ਨਹੀਂ ਹੋਈ, ਕੀ ਕਾਰਨ। ਜਦੋਂ ਵੀ ਮੈਂ ਜਾਂਦੀ ਸੀ ਮੋਹਾਲੀ, ਚੰਡੀਗੜ੍ਹ ਜਾ ਕੇ ਪਤਾ ਕਰਦੀ ਡਿਪਾਰਟਮੈਂਟ ਦੇ ਵਿੱਚ, ਤਾਂ ਉਹ ਕਹਿ ਦਿੰਦੇ ਵੀ ਮੈਮ ਨਹੀਂ ਹੋ ਸਕਦੀ ਜੀ, ਐਂ ਕਹਿ ਕੇ ਮੋੜ ਦਿੰਦੇ, ਉਹ ਕੋਈ ਗੱਲ ਨਾ ਕਰਦੇ, ਐਪਲੀਕੇਸ਼ਨ ਲਿਖ ਦਿਓ ਜੀ, ਅਸੀਂ ਕਰਾਂਗੇ ਜੀ, ਅਸੀਂ ਦੇਖਾਂਗੇ ਜੀ। ਮੈਂ ਕਿਹਾ ਜੀ ਮੈਥੋਂ ਪੰਜ ਜੂਨੀਅਰ ਹੋ ਗਏ ਤੇ ਮੇਰੀ ਕਿਉਂ ਨਹੀਂ ਹੋਈ, ਮੈਨੂੰ ਇਹ ਤਾਂ ਦੱਸੋ ਨਾ ਵੀ ਮੈਨੂੰ ਸਜ਼ਾ ਕਾਹਦੀ ਮਿਲ ਰਹੀ ਹੈ। ਇਹ ਦੋ ਹਜ਼ਾਰ ਸੋਲਾਂ ਤੋਂ ਬਾਅਦ ਮੈਂ ਫਿਰ ਚੁੱਪ ਕਰਕੇ ਬੈਠ ਗਈ, ਕਿਉਂਕਿ ਮੈਂ ਆਪਣੇ ਬੱਚਿਆਂ 'ਚ ਸਪੋਰਟਸ ਬਹੁਤ ਖੁਸ਼ ਸੀਗੀ, ਕਿਉਂਕਿ ਮੈਂ ਆਪਦਾ ਦੁੱਗਾ ਨਹੀਂ ਸੀ ਛੱਡਣਾ ਚਾਹੁੰਦੀ। ਦੁੱਗਾ ਦੇ ਵਿੱਚ ਇਹ ਸੀ, ਮੈਂ ਕਿਉਂ ਨਹੀਂ ਸੀ ਛੱਡਣਾ ਚਾਹੁੰਦੀ, ਦੇਖੋ ਪਹਿਲਾਂ ਵੀ, ਕਿਉਂਕਿ ਉੱਥੇ ਜਿਹੜੀ ਹੈਗੀ ਸੀ ਉੱਥੇ ਆਪਣੇ ਲੈਕਚਰਰ ਦੀ ਪੋਸਟ, ਉਹ ਮੈਡਮ ਸੀ ਆਪਣੀ ਪਹਿਲਾਂ ਪੰਜ ਸਾਲ ਪਹਿਲਾਂ ਆਪਣੀ ਰਿਟਾਇਰਮੈਂਟ ਲੈ ਕੇ।
ਉਹ ਛੁਡਵਾਤਾ।
ਜਦੋਂ ਹੀ ਉਹ ਰਿਟਾਇਰਮੈਂਟ ਲੈ ਕੇ ਉੱਥੋਂ ਪੋਸਟ ਖਤਮ ਕਰਤੀ। ਮੈਂ ਕਿਹਾ ਜੇ ਮੈਨੂੰ ਉਰੋਂ ਛੱਡਣਾ ਪੈ ਗਿਆ, ਮੈਂ ਮਸਾਂ ਇਹ ਬੂਟਾ ਲਾਇਆ, ਇਹ ਬੂਟਾ ਲਾਉਣਾ ਬਹੁਤ ਔਖਾ ਜੀ, ਬੂਟੇ ਨੂੰ ਉਸ ਤੋਂ ਬਾਅਦ ਹੌਲੀ ਹੌਲੀ ਪਾਲਣਾ ਉਹ ਉਦੋਂ ਵੀ ਔਖਾ,
ਚੌਦਾਂ ਸਾਲ ਬੂਟੇ ਨੂੰ ਲਗਾਇਆ ਤੇ ਪਾਲਿਆ, ਉਸ ਨੂੰ ਵੱਡਾ ਕੀਤਾ, ਤੇ ਹੁਣ ਜਦੋਂ ਉਸ ਤੋਂ ਬਾਅਦ ਤੁਸੀਂ ਫਿਰ ਬਦਲੀ ਤੁਹਾਡੀ ਕਿੱਥੇ ਹੋਈ, ਕਦੋਂ ਹੋਈ?
ਫਿਰ ਪਾਲਿਆ ਜੀ, ਇਸ ਤੋਂ ਵੱਡਾ ਕੀਤਾ ਹਨਾ ਹੌਲੀ ਹੌਲੀ। ਉਸ ਮੇਰੀ ਆਹ ਹੀ ਜੀ ਆਪਣੀ ਦੋ ਹਜ਼ਾਰ ਹੁਣ ਚੱਲ ਰਿਹਾ ਪੱਚੀ, ਚੌਵੀ ਦੇ ਵਿੱਚ ਸਤੰਬਰ, ਵੀਹ ਸਤੰਬਰ ਨੂੰ ਮੈਨੂੰ ਪ੍ਰਮੋਸ਼ਨ ਮਿਲੀ ਹੈ ਜੀ।
ਅਠਾਰਾਂ, ਉੱਨੀ, ਵੀਹ ਸਾਨੂੰ ਤਿੰਨ ਡੇਟਾਂ ਦਿੱਤੀਆਂ ਸੀ ਕਿ ਤੁਸੀਂ ਜੁਆਇਨ ਕਰਨਾ। ਮੈਂ ਬੜੀ ਕਸਮ ਕਸ ਸੀ ਕਿ ਨਕੋਦਰ ਮਿਲਿਆ ਮੈਨੂੰ ਸਟੇਸ਼ਨ, ਜਦ ਕਿ ਆਪਣੇ ਖਾਲੀ ਪਏ ਸੀ, ਆਪਣੇ ਥਲੇਸਾਂ ਖਾਲੀ ਪਿਆ ਸੀ, ਉੱਭਾਲ ਖਾਲੀ ਪਿਆ ਸੀ, ਗਰਲਸ ਸਕੂਲ ਖਾਲੀ ਪਿਆ ਸੀ, ਪਧੌ ਪਸੌੜ ਪਸੌੜ ਖਾਲੀ ਪਿਆ ਸੀ, ਭਦੌ ਆਪਣੇ ਉਹਦੇ ਬਾਅਦ ਅੱਗੇ ਧੂਰੀ ਕੋਲੇ ਹੈਗਾ ਬੇਨੜਾ, ਬੇਨੜਾ ਖਾਲੀ ਪਿਆ ਸੀ। ਉਸ ਟਾਈਮ ਕੋਈ ਵੀ ਸਟੇਸ਼ਨ ਸ਼ੋਅ ਨਹੀਂ ਕੀਤਾ ਗਿਆ। ਬੜਾ ਅਸੀਂ ਰੌਲਾ ਪਾਇਆ ਉੱਥੇ ਕਿ ਸਾਡੇ ਸਟੇਸ਼ਨ ਹੈਗੇ ਉਹ ਕਿਉਂ ਨਹੀਂ ਦਿਖਾ ਰਹੇ। ਨਨਹੇੜੇ ਖਾਲੀ ਪਿਆ ਸੀਗਾ, ਨਹੀਂ ਦਿੱਤੇ। ਉਸ ਤੋਂ ਬਾਅਦ ਛੇ ਮਹੀਨਿਆਂ ਬਾਅਦ ਇੱਕ ਹੋਰ ਪ੍ਰਮੋਸ਼ਨ ਦਿੱਤੀ ਸਾਡੇ ਜੂਨੀਅਰਾਂ ਨੂੰ। ਉਹ ਉਹਨਾਂ ਨੇ ਰਿਟ ਕੀਤੀ ਹੋਈ ਸੀ, ਉਹ ਪੀਟੀ ਤੋਂ ਡੀਪੀਆਈਸੀ ਰਿਟ ਕਰਕੇ ਇੱਕ ਮਹੀਨੇ ਬਾਅਦ ਹੀ ਉਹਨਾਂ ਨੇ ਰਿਟ ਕਰਤੀ ਲੈਕਚਰਰ ਲਈ। ਉਹਨਾਂ ਨੂੰ ਨਾਲ ਦੀ ਨਾਲ ਲੈਕਚਰਰ ਦੀ ਪ੍ਰਮੋਸ਼ਨ ਮਿਲ ਗਈ। ਜਿਹੜੀ ਉਹ ਲੈਕਚਰਰ ਦੀ ਪ੍ਰਮੋਸ਼ਨ ਮਿਲ ਗਈ, ਉਹਦੇ ਵਿੱਚ ਜਿਹੜੀ ਲੇਡੀਜ਼ ਸੀਗੀਆਂ ਉਹਨਾਂ ਨੂੰ ਦਸ ਕਿਲੋਮੀਟਰ ਦੇ ਘੇਰੇ ਘੇਰੇ 'ਚ ਮਿਲ ਗਈ ਸਾਰਿਆਂ ਨੂੰ। ਉਹਨਾਂ ਨੂੰ ਦੇਖ ਕੇ ਬਹੁਤ ਦੁੱਖ ਹੁੰਦਾ। ਹੁਣ ਤਾਂ ਕਈ ਵਾਰ ਇਹ ਵੀ ਲੱਗਦਾ ਕਿ ਨਹੀਂ, ਇੱਥੇ ਕੋਈ ਸੁਣਵਾਈ ਨਹੀਂ, ਇੱਥੇ ਕੋਈ ਕੁਛ ਨਹੀਂ ਹੈਗਾ, ਜੋ ਕਰਮਾਂ ਦਾ ਤੁਹਾਨੂੰ ਉਹੀ ਮਿਲਣਾ, ਜਿੱਦਾਂ ਮਰਜ਼ੀ ਭੱਜ ਲਓ।
ਫਿਰ ਮੈਮ ਤੁਸੀਂ ਸਵੇਰੇ ਨਕੋਦਰ ਜਾਂਦੇ ਹੋ, ਸ਼ਾਮ ਨੂੰ ਆਉਂਦੇ ਹੋ, ਫਿਰ ਟ- ਸਮਾਂ ਕਾਫੀ ਲੱਗਦਾ ਹੋਊਗਾ ਨਾ?
ਸਮਾਂ ਜੀ ਸਵੇਰੇ ਸਾਢੇ ਚਾਰ ਵਜੇ ਜਾਂਦੀ ਹਾਂ ਮੈਂ ਇੱਥੋਂ, ਤੇ ਫਿਰ ਇੱਥੋਂ ਚਾਰ ਚਾਲੀ ਤੇ ਮੈਂ ਬੱਸ ਅੱਡੇ ਪਹੁੰਚ ਜਾਂਦੀ ਹਾਂ, ਪਹਿਲੀ ਅੰਮ੍ਰਿਤਸਰ ਵਾਲੀ ਬੱਸ।
ਉਰੋਂ ਤੁਰ ਪੈਂਦੇ ਹੋ ਤੇ ਉੱਥੇ ਕਿੰਨੇ ਪਹੁੰਚਦੇ ਹੋ?
ਉੱਥੇ ਮੈਂ ਫੇਰ ਵੀ ਅੱਧਾ ਘੰਟਾ ਲੇਟ ਪਹੁੰਚਦੀ ਹਾਂ ਜੀ, ਕਿਉਂਕਿ ਜਿਹੜੀ ਅਗਲੀ ਬੱਸ ਆ ਮੈਨੂੰ ਫਿਲੌਰ ਤੋਂ ਮਿਲਦੀ ਆ, ਉੱਥੋਂ ਉਹ ਲੇਟ ਚੱਲਦੀ ਆ ਥੋੜੀ। ਉਹ ਜਿਹੜੀ ਪਹਿਲੀ ਬੱਸ ਆ ਉੱਥੋਂ ਸਾਢੇ ਸੱਤ ਚੱਲਦੀ ਆ ਜੀ। ਉਦੋਂ ਪਹਿਲਾਂ ਨਕੋਦਰ ਨੂੰ ਕੋਈ ਲੁਧਿਆਣੇ ਤੋਂ ਬੱਸ ਹੀ ਨਹੀਂ ਜਾਂਦੀ ਹੈ।
ਉੱਥੇ ਤੁਸੀਂ ਕੋਚਿੰਗ ਕਰਦੇ ਹੋ?
ਉੱਥੇ ਮੈਂ ਕੋਈ ਕੋਚਿੰਗ ਨਹੀਂ ਸ਼ੁਰੂ ਕੀਤੀ ਜੀ, ਕਿਉਂਕਿ ਮੇਰਾ ਜਾਣ ਆਉਣ 'ਚ ਸਫ਼ਰ ਨਿਕਲ ਜਾਂਦਾ।
ਹੂੰ ਹੂੰ
ਇੱਕ ਅੰਦਰੋਂ ਮਾਣਾ ਜਿਹੜਾ ਉਹ ਐਡਾ ਕਿ
ਕਿਤੇ ਨਾ ਕਿਤੇ ਜਿਹੜੀ ਬਦਲੀ ਆ ਤੁਹਾਡੀ, ਇਸ ਬਦਲੀ ਨੇ ਇੱਕ ਕੋਚ ਖਤਮ ਕਰਤਾ ਨਾ।
ਇੱਕ ਕੋਚ ਕੀ ਜੀ ਬਹੁਤ ਕੁਝ ਖਤਮ ਕਰਤਾ ਇਹਨੇ। ਕੱਲਾ ਕੋਚ ਨਹੀਂ, ਤੁਸੀਂ ਮੇਰੇ ਮਹਿਕਮੇ ਦੇ ਵਿੱਚ ਜਾ ਕੇ, ਐਜੂਕੇਸ਼ਨ ਡਿਪਾਰਟਮੈਂਟ ਜਾ ਕੇ ਸਪੋਰਟਸ ਵਾਲੇ ਜਿੰਨੇ ਡੀਪੀਪੀਟੀ ਨੇ, ਜਿਹਨੂੰ ਮਰਜ਼ੀ ਪੁੱਛ ਲਿਓ, ਬੱਚਾ ਬੱਚਾ ਤੁਹਾਨੂੰ ਦੱਸ ਦੂਗਾ ਸੰਗਰੂਰ ਦੇ ਵਿੱਚ ਕਿ ਪਰਮਜੀਤ ਕੌਣ ਆ। ਤੁਸੀਂ ਜਲੰਧਰ ਚਲੇ ਜਾਓ, ਤੁਹਾਨੂੰ ਹੈਂਡਬਾਲ ਦਾ ਬੱਚਾ ਬੱਚਾ ਦੱਸ ਦੂ ਪਰਮਜੀਤ ਕੌਣ ਆ। ਪਟਿਆਲੇ ਚਲੇ ਜਾਓ, ਲੁਧਿਆਣੇ ਚਲੇ ਜਾਓ, ਹਰ ਬੱਚਾ ਤੁਹਾਨੂੰ ਦੱਸ ਦੂ ਕਿ ਪਰਮਜੀਤ ਕੌਣ ਆ। ਪਰ ਪਰਮਜੀਤ ਇਹਨਾਂ ਨੇ ਇਸ ਟਾਈਮ ਇਸ ਇਹ ਲਾ ਲਓ ਕਿ ਮੈਨੂੰ ਜਦੋਂ ਦੀ ਮੈਂ ਪ੍ਰਮੋਸ਼ਨ ਲੈਣੀ ਆ ਉਸ ਟਾਈਮ ਦੀ ਖਤਮ ਕਰਤੀ ਇਹਨਾਂ ਨੇ ਪਰਮਜੀਤ।
ਮੈਡਮ ਇਸ ਗੱਲ ਤੇ ਮੈਡਮ ਕੀ ਬੇਨਤੀ ਕਰਨਾ ਚਾਹੋਗੇ ਤੁਸੀਂ ਪੰਜਾਬ ਸਰਕਾਰ ਨੂੰ
ਮੈਂ ਤਾਂ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ ਜੀ ਕਿ ਮੈਨੂੰ ਦੇਖੋ, ਮੈਂ ਤਾਂ ਇਹ ਵੀ ਸੋਚਿਆ, ਮੇਰੇ ਤੇ ਇੱਕੋ ਹੀ ਬੇਨਤੀ ਆ ਕਿ ਮੈਨੂੰ ਉੱਥੋਂ ਵਾਪਸ ਚਾਹੇ ਡੈਪੂਟੇਸ਼ਨ ਤੇ, ਚਾਹੇ ਮੈਨੂੰ ਬਦਲੀ ਕਰਕੇ ਮੈਨੂੰ ਵਾਪਸ ਮੈਨੂੰ ਸੰਗਰੂਰ ਕੋਈ ਸਟੇਸ਼ਨ ਦੇ ਦਿਓ, ਚਾਹੇ ਦੁੱਗਾ ਦੇ ਨੇੜੇ ਦੇ ਦਿਓ ਕੋਈ।
ਕਿ ਦੁਬਾਰੇ ਦੁਬਾਰੇ ਤੁਸੀਂ ਕਰੋਗੇ ਕੋਚਿੰਗ ਜੇ ਉਹ ਬਦਲੀ ਇੱਥੇ ਹੁੰਦੀ ਹੈ?
ਐਮੀਨੈਂਸ ਸਕੂਲ ਲੌਂਗੋਵਾਲ, ਉਹਨਾਂ ਨੇ ਬੜੀ ਵਾਰ ਡਿਮਾਂਡ ਕੀਤੀ ਹੈ ਲੈਕਚਰਰ ਦੀ ਪੋਸਟ ਲਈ, ਤੇ ਉੱਥੇ ਪੋਸਟ ਦੇ ਦਿਓ ਮੈਨੂੰ, ਉੱਥੇ ਲੈ ਆਓ, ਦੁੱਗਾ ਮੈਂ ਸੈਂਟਰ ਆਪਦਾ ਦੁਬਾਰਾ ਚਾਲੂ ਕਰ ਲੂੰ। ਦੁੱਗਾ ਇੱਕ ਹੋਰ ਵੀ ਵੱਡੀ ਖਬਰ ਆ ਕਿ ਜਿਹੜੀ ਇਹ ਨਰਸਰੀ ਸ਼ੁਰੂ ਕਰ ਰਹੇ ਨੇ, ਪੰਜਾਬ ਗੌਰਮੈਂਟ ਸਾਡੇ ਨਰਸਰੀਆਂ ਸ਼ੁਰੂ ਕਰ ਰਹੀ ਹੈ ਪਿੰਡਾਂ ਦੇ ਵਿੱਚ, ਕੋਚ ਵੀ ਰੱਖਿਆ ਪਿੱਛੇ ਜੇ ਇਹਨਾਂ ਨੇ, ਉਹਦੇ ਵਿੱਚ ਹੈਂਡਬਾਲ ਦੀ ਨਰਸਰੀ ਦੁੱਗਾ ਮਿਲ ਅਲਾਟ ਹੋਈ ਹੈਗੀ। ਉਹ ਕਿਹਦੇ ਕਰਕੇ ਹੋਈ ਆ? ਉਹ ਏਸੇ ਪਰਮਜੀਤ ਕਰਕੇ ਹੋਈ ਆ, ਕਿਉਂਕਿ ਇਹਨੇ ਬੂਟਾ ਲਾਇਆ, ਇਹਨੇ ਸਿੰਜਿਆ, ਇਹਨੇ ਪਾਲਿਆ, ਉੱਥੋਂ ਜਿਹੜੇ ਨੇ ਰਿਜ਼ਲਟ ਦਿੱਤੇ ਤਾਂ ਅੱਜ ਉੱਥੇ ਨਰਸਰੀ ਮਿਲੀ ਆ।
ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਕਾਮਯਾਬ ਹੋਣ ਵਾਸਤੇ ਸਪੋਰਟਸ ਦੀ ਕਿੰਨੀ ਕੁ ਅਹਿਮੀਅਤ ਹੈ?
ਸਪੋਰਟਸ, ਮੈਨੂੰ ਇੱਕ ਤਾਂ ਇਹ ਲੱਗਦਾ ਕਿ ਜਿਹਨੇ ਸਪੋਰਟਸ ਨਹੀਂ ਕੀਤੀ ਉਹਨੇ ਦੁਨੀਆ ਹੀ ਨਹੀਂ ਦੇਖੀ। ਸਪੋਰਟਸ ਤੋਂ ਬਿਨਾਂ ਤਾਂ ਤੁਸੀਂ ਐ ਲਾਓ ਕਿ ਘਰ ਜੋਗੇ ਰਹਿ ਜਾਂਦੇ ਹੋ ਜਾਂ ਜਿੰਨਾ ਕੁ ਤੁਹਾਡਾ ਆਲਾ ਦੁਆਲਾ ਸਰਕਲ ਆ ਉਨੇ ਜੋਗੇ ਰਹਿ ਜਾਂਦੇ ਹੋ, ਲੇਕਿਨ ਸਪੋਰਟਸ ਦੇ ਵਿੱਚ ਤੁਸੀਂ ਇੰਨੇ ਲੋਕਾਂ ਨੂੰ ਮਿਲਦੇ ਹੋ ਜੀ, ਇੰਨਾ ਕੁ ਤੁਹਾਨੂੰ ਸਿੱਖਣ ਨੂੰ ਮਿਲਦਾ, ਬੜਾ ਕੁਛ ਮਤਲਬ ਸਿੱਖਣ ਨੂੰ ਮਿਲਦਾ। ਮੈਨੂੰ ਤਾਂ ਲੱਗਦਾ ਸਪੋਰਟਸ ਦੇ ਵਿੱਚ ਜਾ ਕੇ ਤੁਹਾਨੂੰ। ਮੇਰੇ ਬੱਚੇ ਨੇ ਛੋਟੇ, ਮੇਰੀ ਬੇਟੀ ਆ ਬੈਠੀ ਆ, ਕ੍ਰਿਕਟ ਖੇਡ ਰਹੀ ਆ, ਬੇਟਾ ਗਿਆ ਹੋਇਆ ਐਸਪੀਐਸ ਸਕੂਲ ਦੇ ਵਿੱਚ ਪ੍ਰੈਕਟਿਸ ਕਰਨ ਹੈਂਡਬਾਲ ਦੀ, ਤੇ ਉਹ ਹੈਂਡਬਾਲ ਖੇਡ ਰਿਹਾ ਗਾ, ਉਹ ਸਟੇਟ ਜਾ ਰਿਹਾ, ਟੀਮ ਦਾ ਕੈਪਟਨ ਵੀ ਅੰਡਰ ਚੌਦਾਂ ਦੇ ਵਿੱਚ ਜਾ ਰਿਹਾ, ਉਹ ਸਿਕਸ ਕਲਾਸ 'ਚ ਆ, ਬੇਟੀ ਸਿਕਸ ਕਲਾਸ 'ਚ ਆ। ਵੱਡਾ ਬੇਟਾ ਮੇਰਾ ਕੈਨੇਡਾ ਚਲਾ ਗਿਆ, ਉਹ ਵੀ ਕੈਂਪ ਲਾਇਆ ਆਇਆ ਸੀਗਾ ਇਹ ਆਪਣੇ ਜੂਨੀਅਰ ਦਾ, ਇੰਡੀਆ ਦਾ, ਤੇ ਉਹ ਵੀ ਖੇਡਦਾ ਸੀਗਾ। ਕਿਉਂਕਿ ਅੱਗੇ ਖੂਨ ਦੇ ਵਿੱਚ, ਕਿਉਂਕਿ ਮੈਂ ਬੱਚਿਆਂ ਨੂੰ ਵੀ ਨਹੀਂ ਰੋਕਦੀ, ਬੱਚਿਆਂ ਨੂੰ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਪੜ੍ਹੋ, ਮੈਂ ਉਹ ਨਹੀਂ ਚਾਹੁੰਦੀ। ਅੱਜ ਅੱਜ ਦੇ ਟਾਈਮ ਦੇ ਵਿੱਚ ਮੇਰਾ ਬੇਟਾ, ਮੈਂ ਉਹਨੂੰ ਕਹਿੰਦੀ ਹਾਂ, ਪੁੱਤ ਮੈਨੂੰ ਸੱਠ ਪਰਸੈਂਟ ਚਾਹੀਦੇ ਆ, ਮੈਨੂੰ ਪੈਂਹਠ ਪਰਸੈਂਟ ਚਾਹੀਦੇ, ਮੈਨੂੰ ਇਹ ਤੋਂ ਵੱਧ ਨਹੀਂ ਚਾਹੀਦੇ। ਮੈਂ ਤੈਨੂੰ ਕਹਾਂ ਮੈਨੂੰ ਨੱਬੇ ਚਾਹੀਦੇ ਆ, ਨਹੀਂ ਚਾਹੀਦੇ। ਮੈਨੂੰ ਸਿਰਫ ਤੈਨੂੰ ਪੜ੍ਹਨਾ ਆਉਣਾ ਚਾਹੀਦਾ, ਤੈਨੂੰ ਨੌਲੇਜ ਹੋਣੀ ਚਾਹੀਦੀ ਆ, ਨਾਲ ਸਪੋਰਟਸ ਕਰ। ਸਪੋਰਟਸ ਕਿਉਂ? ਕਿਉਂਕਿ ਅੱਜ ਦਾ ਦੌਰ ਨਸ਼ਿਆਂ ਦਾ ਦੌਰ ਹੋ ਚੁੱਕਿਆ ਹੈਗਾ। ਇੱਕੋ ਹੀ ਗਰਾਊਂਡ ਹੀ ਇਹੋ ਜਿਹਾ ਹੈਗਾ ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕਦਾ ਹੈਗਾ, ਅਦਰਵਾਈਜ਼ ਹੋਰ ਕੋਈ ਚੀਜ਼ ਨਹੀਂ।
ਨਸ਼ੇ ਦੂਰ।
ਜੇ ਤੁਸੀਂ ਕਹੋ ਕਿ ਅਸੀਂ ਨਸ਼ੇ ਬੰਦ ਕਰ ਦਾਂਗੇ ਜੀ, ਇਹ ਕਰ ਦਾਂਗੇ, ਨੋ। ਆਉਣ ਵਾਲੀ ਪੀੜ੍ਹੀ ਨੂੰ ਸਿਰਫ ਗਰਾਊਂਡ ਹੀ ਬਚਾ ਸਕਦੇ ਨੇ, ਹੋਰ ਕੋਈ ਚੀਜ਼ ਨਹੀਂ ਬਚਾ ਸਕਦੇ।
ਜੀ ਧੰਨਵਾਦ ਜੀ। ਬਿਲਕੁਲ ਇਹ ਸਨ ਸਾਡਾ ਮੈਡਮ ਜੋ ਕਿ ਹੈਂਡਬਾਲ ਦੇ ਕੋਚ ਨੇ ਤੇ ਇਹਨਾਂ ਕੋਲੇ ਤੁਸੀਂ ਦੇਖਿਆ ਕਿ ਟਰੋਫੀਆਂ ਨੇ, ਜੋ ਮੈਡਲ ਹੈ, ਸਿਲਵਰ ਮੈਡਲ, ਗੋਲਡ ਮੈਡਲਾਂ ਦੀ ਝੜੀ ਲੱਗੀ ਹੋਈ ਹੈ ਤੇ ਲਗਾਤਾਰ ਇਹ ਅ, ਲੋਕਾਂ ਨੂੰ ਇਹ ਮੈਸੇਜ ਵੀ ਦੇ ਰਹੇ ਨੇ ਕਿ ਜੋ ਧੀਆਂ ਨੂੰ ਅੰਡਰ ਐਸਟੀਮੇਟ ਕਰਦੇ ਨੇ, ਉਹਨਾਂ ਨੂੰ ਅਣਦੇਖਾ ਕਰਦੇ ਨੇ, ਕਿ ਉਹਨਾਂ ਨੂੰ ਅਣਦੇਖਾ ਨਾ ਕੀਤਾ ਜਾਵੇ, ਉਹਨਾਂ ਦੀ ਸਪੋਰਟ ਕੀਤੀ ਜਾਵੇ, ਕਿਉਂਕਿ ਕੁੜੀਆਂ ਵੀ ਕਿਸੇ ਤੋਂ ਪਿੱਛੇ ਨਹੀਂ ਹਨ, ਜਿਸ ਦੀ ਕਿ ਜਿੰਦਾ ਜਾਗਦਾ ਮਿਸਾਲ ਇਹ ਆਪ ਹਨ। ਕਿਉਂਕਿ ਘਰ ਦੇ ਹਾਲਾਤ ਸੀ ਜਦੋਂ ਇਹਨਾਂ ਦੇ ਉਸ ਟਾਈਮ ਉਹ ਵੀ ਕੋਈ ਚੰਗੇ ਨਹੀਂ ਸੀ, ਲੇਕਿਨ ਜੋ ਉਹਨਾਂ ਦੇ ਫਾਦਰ ਸਾਹਿਬ ਸਨ ਉਹਨਾਂ ਨੇ ਇਹਨਾਂ ਦੀ ਬਹੁਤ ਸਪੋਰਟਸ ਜੋ ਹੈ ਸਪੋਰਟ ਕੀਤੀ, ਇਹਨਾਂ ਨੂੰ ਅ, ਵਧੀਆ ਪਿਆਰ ਕੀਤਾ ਤੇ ਇਹਨਾਂ ਦੀ ਗੇਮ ਦੇ ਵਿੱਚ ਵੀ ਇਹਨਾਂ ਦੀ ਪੂਰੀ ਸਹਾਇਤਾ ਕੀਤੀ, ਜਿਸ ਕਾਰਨ ਇਹਨਾਂ ਨੂੰ ਕਾਮਯਾਬੀ ਮਿਲੀ ਅਤੇ ਇਹ ਸਰਕਾਰੀ ਨੌਕਰੀ ਮਿਲੀ ਇਹਨਾਂ ਨੂੰ। ਲੇਕਿਨ ਪੰਦਰਾਂ ਸਾਲ ਇਹਨਾਂ ਨੇ ਦੁੱਗਾ, ਚੌਦਾਂ ਸਾਲ ਦੁੱਗਾ ਲਗਾਏ, ਜਿੱਥੇ ਕਿ ਇਹਨਾਂ ਦੇ ਜੋ ਬੱਚੇ ਇਹਨਾਂ ਨੇ ਟ੍ਰੇਨ ਕੀਤੇ ਹੋਏ ਸਨ ਉਹ ਵੀ ਸਿਲਵਰ ਮੈਡਲ ਤੇ ਗੋਲਡਨ ਮੈਡਲ ਜਿੱਤ ਕੇ ਲੈ ਕੇ ਆਏ, ਨੈਸ਼ਨਲ ਖੇਡੇ। ਲੇਕਿਨ ਜਦੋਂ ਇੱਥੋਂ ਬਦਲੀ ਹੋ ਜਾਂਦੀ ਹੈ ਨਕੋਦਰ ਦੀ, ਤਾਂ ਇਹਨਾਂ ਦਾ ਜੋ ਕੋਚ ਸੀ, ਅੰਦਰ ਦਾ ਕੋਚ ਸੀ, ਉਹ ਮਾਰਿਆ ਗਿਆ, ਕਿਉਂਕਿ ਕਾਫੀ ਲੰਬਾ ਸਮਾਂ ਲੱਗਦਾ ਇੱਥੋਂ ਜਾਣ ਦਾ ਤੇ ਲੰਬਾ ਸਮਾਂ ਲੱਗਦਾ ਉੱਥੋਂ ਇੱਥੇ ਆਉਣ ਦਾ, ਜਿਸ ਕਾਰਨ ਇਹਨਾਂ ਨੂੰ ਇਹ ਦੁੱਖ ਵੀ ਹੈ ਕਿ ਇਹਨਾਂ ਨੇ ਜੋ ਹੋਰ ਬੱਚਿਆਂ ਨੂੰ ਟ੍ਰੇਨ ਕਰਨਾ ਸੀ, ਹੋਰ ਬੱਚਿਆਂ ਦਾ ਭਵਿੱਖ ਬਣਾਉਣਾ ਸੀਗਾ, ਤਾਂ ਇੱਕ ਜਜ਼ਬਾ ਇਹਨਾਂ ਦੇ ਅੰਦਰ ਕੰਮ ਕਰਨ ਦਾ, ਉਹ ਜਜ਼ਬਾ ਕਿਤੇ ਨਾ ਕਿਤੇ ਅਹ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਇੱਕ ਬਦਲੀ ਨੇ ਉਹ ਸਾਰਾ ਖਤਮ ਕਰ ਦਿੱਤਾ। ਲੇਕਿਨ ਅੱਜ ਵੀ ਇਹ ਇੱਕ ਆਸ ਲਾਈ ਬੈਠੇ ਹਨ ਵੀ ਜੇ ਸੰਗਰੂਰ ਦੇ ਨੇੜੇ ਤੇੜੇ ਇਹਨਾਂ ਦੀ ਬਦਲੀ ਹੋ ਜਾਂਦੀ ਹੈ, ਇਹ ਇੱਥੇ ਵਾਪਸ ਆ ਜਾਂਦੇ ਹਨ, ਤਾਂ ਇਹ ਆਪਣੀ ਕੋਚਿੰਗ ਦੁਬਾਰੇ ਫੇਰ ਤੋਂ ਸਟਾਰਟ ਕਰਨਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਬੀਜੀਸੀ ਨਿਊਜ਼।